ਕਿਸਾਨਾਂ ਦੀ ਮਿਹਨਤ, ਲਗਨ ਅਤੇ ਆਧੁਨਿਕ ਤਕਨੀਕਾਂ ਦੀ ਵਰਤੋਂ ਸਦਕਾ ਪੰਜਾਬ ਦੀ ਖੇਤੀ ਤਰੱਕੀ ਦੇ ਰਾਹਾਂ ਤੇ ਚੱਲ ਰਹੀ ਹੈ। ਨੌਜਵਾਨਾਂ ਦਾ ਖੇਤੀ ਨੂੰ ਸੰਭਾਲਣਾ ਅਤੇ ਤਕਨੀਕੀ ਖੇਤੀ ਕਰਨਾ ਇਸ ਦਾ ਮੁੱਖ ਕਾਰਨ ਹੈ। ਫਸਲਾਂ ਦੀ ਬਿਜਾਈ ਤੋਂ ਲੈ ਕੇ ਮੰਡੀਕਰਨ ਤੱਕ ਹੁਣ ਕਿਸਾਨ ਪੂਰੀ ਤਕਨੀਕ ਨਾਲ ਕਰ ਰਹੇ ਨੇ। ਫਸਲਾਂ ਵਿੱਚ ਵਿਭਿੰਨਤਾ ਅਤੇ ਖੇਤੀ ਮਸ਼ੀਨਰੀ ਦੀ ਵਰਤੋਂ ਵੀ ਵਧੀਆ ਢੰਗ ਨਾਲ ਹੋ ਰਹੀ ਹੈ।
ਮੇਰਾ ਨਾਂ ਕਰਮਜੀਤ ਸਿੰਘ ਜੀ, ਪਿੰਡ ਉਦੋਪੁਰ ਹੈ ਜੀ, ਜ਼ਿਲ੍ਹਾ ਜਲੰਧਰ ਹੈ ਜੀ। ਇਸ ਟਾਈਮ ਅਸੀਂ ਝੋਨੇ ਦੀ ਖੇਤੀ ਕਰ ਰਹੇ ਹਾਂ ਤਾਂ ਮੱਕੀ ਹੈ ਕੁਛ ਲਾਈ, ਜਿਹੜੇ ਖੇਤਾਂ ਨਹੀਂ ਝੋਨਾ ਲੱਗ ਰਿਹਾ ਉਹਨਾਂ 'ਚ ਮੱਕੀ ਲਾਈ ਆ, ਸਬਸਿਡੀ ਤੇ ਮਿਲੀ ਆ। ਤੇ ਬਾਕੀ ਝੋਨੇ ਦੇ ਪਹਿਲਾਂ ਸਾਡੇ ਕੋਲ ਮੱਕੀ ਬੀਜੀ ਹੋਈ ਸੀਗੀ। ਮੱਕੀ ਵਾਲੇ ਖੇਤ ਨੂੰ ਅਸੀਂ ਕਦੀ ਅੱਗ ਨਹੀਂ ਲਾਈ, ਤਾਂ ਇੱਦਾਂ ਹੀ ਵਿੱਚ ਹੀ ਕੱਦੂ ਕਰਕੇ ਤਾਂ ਝੋਨਾ ਲਾਇਆ ਆ, ਬਚਣੀ ਭਈਆਂ ਦੇ ਕੋਲ ਲਵਾਇਆ ਆ। ਤਾਂ ਉਹਨਾਂ ਦਾ ਐਤਕੀ ਰੇਟ ਬਹੁਤ ਜ਼ਿਆਦਾ ਸੀਗਾ, ਪਰ ਜ਼ਿਮੀਂਦਾਰ ਲਈ ਬਹੁਤ ਔਖਾ ਆ ਕੰਮ। ਤੇ ਸਾਡੇ ਕੋਲ ਜੀ 70-80 ਖੇਤ ਇਸ ਟਾਈਮ ਝੋਨੇ ਦੇ ਲੱਗੇ ਆ ਜੀ, 50 ਖੇਤ ਮੱਕੀ ਦੇ ਆ ਜੀ। ਮੱਕੀ ਜੀ ਸਬਸਿਡੀ ਤੇ ਲੈ ਕੇ ਜਿਹੜੀ 3396 ਉਹ ਲਾਈ ਸੀਗੀ ਜੀ, ਉਹ ਬਹੁਤ ਵਧੀਆ ਹੈ ਜੀ। ਪਰ ਸਬਸਿਡੀ ਤੇ ਜਦੋਂ ਮੱਕੀ ਆਉਂਦੀ ਹੈ ਜੀ, ਉਦੋਂ ਜੂਨ ਤੋਂ ਪਹਿਲਾਂ ਆਉਣੀ ਚਾਹੀਦੀ ਜੀ, ਲੇਟ ਆਉਂਦੀ ਆ, ਉਹ ਫਿਰ ਲੋਕੀ ਝੋਨਾ ਲਾ ਚੁੱਕੇ ਹੁੰਦੇ ਉਦੋਂ। ਜੇ ਪਹਿਲਾਂ ਮੱਕੀ ਆਵੇ ਤਾਂ ਫਿਰ ਲੋਕੀ ਮੱਕੀ ਵੱਲ ਨੂੰ ਹੋਣ, ਫਿਰ ਹੋਰ ਪਾਣੀ ਦੀ ਬਚਤ ਹੋ ਸਕਦੀ ਹੈ ਜੀ। ਮੱਕੀ ਦਾ ਹੁਣ ਝੋਨਾ ਵੱਢ ਕੇ ਅਸੀਂ ਜੀ ਪਲੋ ਮਿਕਸਚਰ ਮਾਰਨਾ ਜੀ, ਫਿਰ ਰੂਟਾਵੇਟਰ, ਫਿਰ ਪਲੋ ਮਾਰ ਕੇ ਇਹਦਾ ਆਲੂ ਲਾਈਦੇ ਆ ਜੀ। 5-6 ਸਾਲ ਹੋ ਗਏ ਜੀ, ਕਦੀ ਅੱਗ ਨਹੀਂ ਲਾਈ ਜੀ ਅਸੀਂ, ਨਾ ਲਾਵਾਂਗੇ ਜੀ। ਅੱਗ ਤੋਂ ਬਿਨਾਂ ਜੀ ਬਹੁਤ ਵਧੀਆ ਰਿਜ਼ਲਟ ਹੈ ਜੀ। ਇੱਕ ਇੱਕ ਬੋਰਾ DAP ਦਾ ਤੇ ਦੋ ਬੋਰੇ ਯੂਰੀਆ ਦੇ ਜੀ ਝੋਨੇ ਨੂੰ ਪਾਏ ਆ, ਝੋਨਾ ਬਹੁਤ ਵਧੀਆ ਜੀ, ਫਸਟ ਕਲਾਸ ਹੈ ਜੀ। ਹੁਣ ਆਲੂ ਇਸ ਤੋਂ ਬਾਅਦ ਝੋਨੇ ਤੋਂ ਬਾਅਦ ਆਲੂ ਲਾਵਾਂਗੇ ਜੀ, ਆਲੂਆਂ ਤੋਂ ਬਾਅਦ ਫੇਰ ਬਚਣੇ ਆਲੂ ਪੱਟ ਕੇ ਫੇਰ ਮੱਕੀ ਬੀਜਾਂਗੇ ਜੀ। ਕੁਛ ਮੱਕੀ ਬੀਜ ਦਾਂਗੇ, ਕੁਛ ਜੀ ਕਣਕ ਹੋ ਜਾਣੀ ਹੈ ਜੀ। ਪਰਾਲੀ ਦਾ ਜੀ ਪਹਿਲਾਂ ਮਿਕਸਚਰ ਮਾਰੀਦਾ ਜੀ, ਫੇਰ ਪਲੋ ਮਾਰੀਦਾ ਜੀ, ਫੇਰ ਰੂਟਾਵੇਟਰ ਮਾਰ ਕੇ ਮਿਕਸ ਕਰਕੇ ਪਰਾਲੀ, ਫਿਰ ਦੂਏ ਦਿਨ ਅਸੀਂ ਆਲੂ ਲਾ ਦਈਦੇ ਆ ਜੀ। ਸਾਡੇ ਕੋਲ ਸਾਰੇ ਸਮਾਨ ਦਾ ਪ੍ਰਬੰਧ ਹੈਗਾ ਆ, ਪਰ ਸਬਸਿਡੀ ਚਾਹੀਦੀ ਮਿਲਣੀ ਜ਼ਿਮੀਂਦਾਰ ਨੂੰ, ਜ਼ਿਮੀਂਦਾਰ ਲਈ ਇਹ ਔਖਾ ਆ ਕੰਮ। ਸਬਸਿਡੀ ਇਸ ਟਾਈਮ ਨਾ ਰੂਟਾਵੇਟਰ ਤੇ ਮਿਲ ਰਹੀ ਆ, ਨਾ ਕੋਈ ਹੋਰ ਚੀਜ਼ ਤੇ, ਬਸ ਪਲੋ ਤੇ ਆ ਤੇ ਜਾਂ ਮਿਕਸਚਰ ਤੇ ਆ ਜੀ। ਸਬਸਿਡੀ ਤੇ ਹੁਣ ਜਿੱਦਾਂ ਸਾਡਾ ਕੰਮ ਆਪ ਦਾ ਜ਼ਿਆਦਾ ਆ, ਜੇ ਸੋਸਾਇਟੀ ਚੋਂ ਲੈ ਕੇ ਆਈਏ ਉਹ ਵੀ ਸਾਨੂੰ ਕਿਰਾਇਆ ਪੈਂਦਾ ਆ, ਉਹ ਵੀ ਸਾਨੂੰ ਮਹਿੰਗਾ ਪੈਂਦਾ ਜੀ। ਅੱਗੇ ਨੂੰ ਜੀ ਖਾਦ ਪਾਈ ਦੀ ਸੀਗੀ 5-5, 6-6 ਬੋਰੇ ਆਲੂਆਂ ਨੂੰ ਜੀ, ਹੁਣ ਚਾਰ ਬੋਰੇ ਪਾਈਦੇ ਆ, ਰਿਜ਼ਲਟ ਬਹੁਤ ਵਧੀਆ ਜੀ। ਇੱਕ ਦੀ ਆ, ਹੁਣ ਜਦੋਂ ਆਲੂ ਨੂੰ ਪਾਣੀ ਲੱਗਦਾ, ਉਹ ਪਾਣੀ ਵੀ ਖੇਤ ਪੀ ਜਾਂਦੇ ਆ, ਪਲੋ ਨਾਲ ਜ਼ਮੀਨ ਦੀ ਪਲਟੀ ਆ ਜਾਂਦੀ ਆ, ਬਹੁਤ ਵਧੀਆ, ਬੌਣੇ ਘੱਟ ਪੈਂਦੇ ਆ ਜੀ। ਰਿਜ਼ਲਟ ਤਾਂ ਬਹੁਤ ਵਧੀਆ ਜੀ, ਅੱਗ ਤੋਂ ਬਿਨਾਂ ਬਹੁਤ ਵਧੀਆ ਜੀ। ਹੁਣ ਝੋਨਾ ਵੱਢ ਕੇ ਜੀ ਜਿਹੜੀ ਮਸ਼ੀਨ SMS ਵਾਲੀ ਆ, ਉਹਦੇ ਨਾਲ ਵਢਾਓ, ਬਹੁਤ ਵਧੀਆ ਰਿਜ਼ਲਟ ਆ ਜੀ। ਫਿਰ ਮਿਕਸਚਰ ਮਾਰ ਦਿਓ ਜੀ, ਫਿਰ ਪਲੋ ਮਾਰੋ ਜੀ, ਪਲੋ ਮਾਰ ਕੇ ਰੂਟਾਵੇਟਰ ਮਾਰ ਕੇ 4 ਦਿਨ ਜ਼ਮੀਨ ਨੂੰ ਦੱਬੀ ਰਹਿਣ ਦਿਓ ਜੀ, ਪਰਾਲੀ ਐਨ ਗਲ ਜਾਂਦੀ ਜੀ, ਉਹਦਾ ਖਾਦ ਦਾ ਰਿਜ਼ਲਟ ਆਪਾਂ ਨੂੰ ਬਹੁਤ ਵਧੀਆ ਮਿਲਦਾ ਜੀ।
ਜੇ ਆਪਾਂ ਕਰੀਏ ਤਾਂ ਜੀ। ਖਰਚਾ ਕੁਛ ਨਹੀਂ ਗਾ, ਪਰ ਥੋੜ੍ਹਾ ਜਿਹਾ ਤੇਲ ਦਾ ਖਰਚਾ ਜ਼ਿਆਦਾ ਜੀ, ਤੇਲ ਦਾ ਥੋੜ੍ਹਾ ਜਿਹਾ ਜ਼ਿਆਦਾ ਆ ਖਰਚਾ। ਬਾਕੀ ਜ਼ਮੀਨ 'ਚ ਤਾਕਤ ਬਹੁਤ ਪੈ ਰਹੀ ਹੈ ਜੀ, ਕੋਈ ਕੀੜੇ ਮਕੌੜੇ ਨਹੀਂ ਮਰਦੇ। ਨਹੀਂ ਤਾਂ ਅੱਗ ਲਾਉਂਦੇ ਆਪਾਂ, ਆਲੇ ਦੁਆਲੇ ਦਰਖਤ ਲੂਹ ਦਿੰਦੇ ਹਾਂ, ਕਿੰਨਾ ਕੁਛ ਆਪਾਂ ਲੂਹੁੰਦੇ ਹਾਂ ਜੀ, ਪਰ ਅੱਗ ਨਹੀਂ ਆਪਾਂ ਲਾਉਣੀ ਚਾਹੀਦੀ। ਅੱਗ ਦਾ ਆਪਾਂ ਨੂੰ ਆਪਣੇ ਆਪ ਚਾਹੀਦਾ ਦੇਖਣਾ ਜੀ। ਉਦੋਂ ਬਾਅਦ ਆਲੂ ਲਾ ਦੇਣੇ ਆ ਜੀ। ਆਲੂਆਂ ਤੋਂ ਬਾਅਦ ਫੇਰ ਅਸੀਂ ਜੀ ਮੱਕੀ ਬੀਜਣੀ ਆ ਜੀ। ਮੱਕੀ ਵਾਰੀ ਅਸੀਂ ਜੀ ਲੇਜ਼ਰ ਕਰ ਦਈਦੇ ਆ ਖੇਤ ਜੀ, ਮਾੜੇ ਮੋਟੇ ਪਲੋ ਨਾਲ ਉੱਚੇ ਨੀਵੇਂ ਹੋ ਜਾਣ ਤਾਂ ਲੇਜ਼ਰ ਕਰਕੇ ਮੁੜ ਕੇ ਜੀ ਮੱਕੀ ਵਾਲੀ ਇੱਦਾਂ ਕੱਦੂ ਕਰ ਦਈਦਾ ਆ। ਮੱਕੀ ਨੂੰ ਵੀ ਜੇ ਵੱਢੀ ਦਾ ਜੀ, ਮਿਕਸਚਰ ਮਾਰ ਕੇ ਨਿੱਕਾ ਨਿੱਕਾ ਟੋਟਾ ਕਰਕੇ ਜੀ ਫੇਰ ਰੂਟਾਵੇਟਰ ਨਾਲ ਕੱਦੂ ਕਰਨਾ ਜੀ ਉਹਦਾ। ਕੱਦੂ ਕਰਕੇ ਜੀ ਫੇਰ ਝੋਨਾ ਲਾਉਣਾ ਜੀ। ਬਹੁਤ ਵਧੀਆ ਰਿਜ਼ਲਟ ਆ ਜੀ, ਕੋਈ ਕੱਖ ਨਹੀਂ ਹੁੰਦਾ ਝੋਨੇ 'ਚ, ਕੁਛ ਨਹੀਂ ਜੀ, ਬਹੁਤ ਵਧੀਆ ਜੀ। ਮੱਕੀ ਦਾ ਐਤਕੀ ਜੀ ਬਹੁਤ ਰੇਟ ਘੱਟ ਸੀਗਾ ਜੀ, ਪਿਛਲੇ ਸਾਲ ਤਾਂ ਬਹੁਤ ਵਧੀਆ ਸੀਗਾ। ਪਿਛਲੇ ਸਾਲ 1200-1300 ਰੁਪਈਆ ਸੀਗਾ ਗਿੱਲੀ ਦਾ ਜੀ, ਐਤਕੀ 600 ਰੁਪਈਆ ਸੀਗਾ ਜੀ। ਜ਼ਿਮੀਂਦਾਰ ਉੱਥੇ ਦਾ ਉੱਥੇ ਫੇਰ ਰਹਿ ਗਿਆ ਜੀ। ਕੰਬਾਈਨਾਂ ਵਾਲੇ ਵੀ ਅਗਲੇ ਪੂਰੇ ਲੈ ਗਏ ਜੀ ਪੈਸੇ, ਝੋਨੇ ਲਾਉਣ ਵਾਲਿਆਂ ਦਾ ਡਬਲ ਹੋ ਗਿਆ ਜੀ ਰੇਟ। ਇੱਥੋਂ ਜ਼ਿਮੀਂਦਾਰ ਮਰਦਾ ਜੀ। ਹੁਣ ਜੇ ਸਰਕਾਰ ਨੇ ਰੇਟ ਵਧਾਇਆ ਤਾਂ ਝੋਨੇ ਦਾ 53 ਰੁਪਈਏ ਵਧਾਇਆ ਜੀ, ਉਹ ਵੀ ਕੁਇੰਟਲ ਦਾ। ਤੇ ਜਦੋਂ ਖਾਦ ਦਾ ਵਾਧਾ ਜੀ 50 ਕਿਲੋ ਦਾ 200 ਰੁਪਈਆ, 300 ਰੁਪਈਆ ਡਾਏ ਦੇ ਬੋਰੇ ਦਾ ਵੱਧ ਜਾਂਦਾ ਜੀ। ਛੋਟਾ ਕਿਸਾਨ ਜਿਹੜਾ ਆ, ਜਿੱਦਾਂ ਹੁਣ ਕਈਆਂ ਕੋਲ ਨਹੀਂ ਪਲੋ ਲੈ ਸਕਦਾ, ਟਰੈਕਟਰ ਵੀ ਵੱਡੇ ਚਾਹੀਦੇ ਪਲੋ ਲਈ, 4x4 ਚਾਹੀਦੇ ਆ, ਛੋਟੇ ਟਰੈਕਟਰਾਂ ਦਾ ਨਹੀਂ ਚੱਲਦਾ, ਤਾਂ ਉਹ ਕਿਰਾਏ 'ਤੇ ਫਿਰਾ ਲਵੇ, ਛੋਟਾ ਜ਼ਿਮੀਂਦਾਰ ਲਈ ਵਧੀਆ ਆ ਜੀ। ਅੱਗ ਲਾਉਣ ਨਾਲੋਂ ਤਾਂ ਬਿਹਤਰ ਹੈ ਜੀ ਉਹ ਕੰਮ।
ਮੈਂ ਗੌਰਵ ਧੀਰ, ਖੇਤੀਬਾੜੀ ਵਿਕਾਸ ਅਫਸਰ ਸਾਹਨੇਵਾਲ ਲੁਧਿਆਣੇ ਤੋਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ, ਇਸ ਵਕਤ ਪੂਰੀ ਦੁਨੀਆ ਕੋਵਿਡ-19 ਦੀ ਸਮੱਸਿਆ ਨਾਲ ਜੂਝ ਰਹੀ ਹੈ ਅਤੇ ਕਿਸਾਨਾਂ ਨੂੰ ਲੇਬਰ ਦੀ ਸਮੱਸਿਆ ਤੋਂ ਬਹੁਤ ਜੂਝਣਾ ਪੈ ਰਿਹਾ ਸੀਗਾ, ਜਿਸ ਨੂੰ ਦੇਖਦੇ ਹੋਏ ਕਿਸਾਨਾਂ ਨੇ ਆਪਣਾ ਰੁਖ ਝੋਨੇ ਦੀ ਰਵਾਇਤੀ ਜਿਹੜੀ ਬਿਜਾਈ ਕਰਦੇ ਸੀ ਕੱਦੂ ਕਰਕੇ, ਉਹ ਤੋਂ ਹਟ ਕੇ ਹੁਣ ਝੋਨੇ ਦੀ ਸਿੱਧੀ ਬਿਜਾਈ ਕਰਨਾ ਸ਼ੁਰੂ ਕਰ ਦਿੱਤਾ ਹੈ। ਅਤੇ ਮਹਿਕਮੇ ਨੇ ਕਿਸਾਨਾਂ ਦੀ ਸਹਾਇਤਾ ਕਰਨ ਦੇ ਲਈ 4400 ਮਸ਼ੀਨਾਂ 'ਤੇ ਸਬਸਿਡੀ ਕਿਸਾਨਾਂ ਨੂੰ ਉਪਲਬਧ ਕਰਾ ਰਹੇ ਨੇ ਝੋਨੇ ਦੀ ਸਿੱਧੀ ਬਿਜਾਈ ਕਰਨ ਦੇ ਲਈ। ਅਤੇ ਪੂਰਾ ਮਹਿਕਮੇ ਦਾ ਜਿੰਨਾ ਆਪਣਾ ਡਿਪਾਰਟਮੈਂਟ ਦਾ ਸਾਰਾ ਸਟਾਫ ਹੈ ਜਿਹੜਾ, ਸਾਰੀ ਟੈਕਨੀਕਲ ਨੌਲੇਜ ਉਹਨੂੰ ਦੇ ਰਿਹਾ ਹੈ ਅਤੇ ਕਿਵੇਂ ਉਹਦੀ ਬਿਜਾਈ ਕਰਨੀ ਹੈ, ਕਿਹੜੀ ਕਿਹੜੀ ਨਦੀਨਾਸ਼ਕਾਂ ਦੀ ਸਪਰੇਅ ਕਰਨੀ ਹੈ। ਤੁਹਾਨੂੰ ਮੈਂ ਦੱਸ ਹੀ ਦਿੰਦਾ, ਇਹਦੇ ਵਿੱਚ ਸਿੱਧੀ ਬਿਜਾਈ ਦੇ ਵਿੱਚ ਕਿਸਾਨਾਂ ਨੂੰ ਪਹਿਲਾਂ 8 ਤੋਂ 10 ਕਿੱਲੋ ਬੀ ਆਪਣੇ DSR drill ਆਉਂਦੀ ਹੈਗੀ ਆ, ਉਹਦੇ ਨਾਲ ਬਿਜਾਈ ਕਰਕੇ 2 ਦਿਨਾਂ ਦੇ ਵਿੱਚ ਵਿੱਚ ਸਟੰਪ ਦੀ ਸਪਰੇਅ ਕਰਵਾਉਣੀ ਜ਼ਰੂਰੀ ਹੈ ਅਤੇ 20 ਦਿਨਾਂ ਬਾਅਦ ਪਹਿਲਾ ਪਾਣੀ ਲਾਉਣਾ ਹੈ ਅਤੇ ਯੂਰੀਆ 50 ਕਿੱਲੋ ਯੂਰੀਏ ਦੀ ਛੱਟਾ ਦੇਣਾ ਹੈ। ਅਤੇ 20 ਤੋਂ 25 ਦਿਨਾਂ ਬਾਅਦ ਜੇ ਤਾਂ ਉਹਦੇ ਵਿੱਚ ਕੱਖਾਂ ਦੀ ਸਮੱਸਿਆ ਤਾਂ ਆਪਾਂ ਨੋਮਨੀ ਗੋਲਡ ਦੀ ਸਪਰੇਅ ਕਰਨੀ ਹੈਗੀ ਆ 50 ml ਪ੍ਰਤੀ ਏਕੜ ਦੇ ਹਿਸਾਬ ਨਾਲ। ਅਤੇ ਇਸ ਤੋਂ ਇਲਾਵਾ ਮਹਿਕਮੇ ਵੱਲੋਂ ਫਸਲੀ ਵਿਭਿੰਨਤਾ ਸਕੀਮ ਦੇ ਤਹਿਤ ਮੱਕੀ ਦੀ ਕਾਸ਼ਤ ਕਰਨ ਵਾਲੇ ਕਿਸਾਨਾਂ ਨੂੰ 135 ਰੁਪਏ ਪ੍ਰਤੀ ਕਿੱਲੋ ਦੇ ਹਿਸਾਬ ਨਾਲ ਸਬਸਿਡੀ ਦਿੱਤੀ ਜਾ ਰਹੀ ਹੈ ਬੀਜ 'ਤੇ। ਅਤੇ ਆਪਣੇ NAFCC scheme ਜਿਹੜੀ ਨਬਾਰਡ ਨੇ ਲਾਗੂ ਕੀਤੀ ਹੈ, ਉਹਦੇ ਵਿੱਚ ਪਿਛਲੇ ਸਾਲ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਸਿਰਫ 110 ਹੈਕਟੇਅਰ 'ਤੇ ਵਿੱਤੀ ਸਹਾਇਤਾ ਦਿੱਤੀ ਜਾ ਰਹੀ ਸੀਗੀ। ਐਤਕੀ ਉਹ ਪੂਰੇ ਲੁਧਿਆਣੇ ਨੂੰ ਟੋਟਲ 1000 ਹੈਕਟੇਅਰ ਦਾ ਨਿਰਧਾਰਿਤ ਟੀਚਾ ਦਿੱਤਾ ਹੈਗਾ, ਜਿਹਦੇ ਤਹਿਤ ਕਿਸਾਨਾਂ ਨੂੰ ਬੀਜ 'ਤੇ, ਦਵਾਈਆਂ 'ਤੇ, ਲਵਾਈ 'ਤੇ ਅਤੇ ਉਹਦੀ ਵਾਢੀ 'ਤੇ 9400 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਵਿੱਤੀ ਸਹਾਇਤਾ ਦਿੱਤੀ ਜਾਣੀ ਹੈ। ਅਤੇ ਸਿੱਧੀ ਬਿਜਾਈ ਕਰਨ ਵਾਲੇ ਕਿਸਾਨਾਂ ਨੂੰ ਜਿਹੜੇ ਮੇਨ ਇਹਦੇ ਨਾਲ ਫਾਇਦੇ ਹੋ ਰਹੇ ਨੇ, ਪਹਿਲਾਂ ਤਾਂ ਉਹਨਾਂ ਦਾ ਜਿਹੜਾ ਲੇਬਰ ਦਾ ਖਰਚਾ ਹੈਗਾ, ਝੋਨੇ ਦੀ ਲਵਾਈ ਦਾ ਜਿਹੜਾ ਖਰਚਾ, ਪਨੀਰੀ ਦਾ ਜਿਹੜਾ ਖਰਚਾ, ਜਿਹੜਾ ਕਿ ਆਮ ਤੌਰ 'ਤੇ ਕਿਸਾਨ ਕਿਤੇ ਲਿਖਦਾ ਨਹੀਂ, ਨਾ ਉਹਨੂੰ ਪਤਾ ਹੁੰਦਾ ਹੈਗਾ ਕਿ ਮੈਂ ਇਹ ਖਰਚੇ ਕਾਊਂਟ ਕਰਨੇ ਜਾਂ ਨਹੀਂ, ਸਿਰਫ ਝਾੜ ਨੂੰ ਹੀ ਦੇਖਦਾ। ਸਿੱਧੀ ਬਿਜਾਈ ਨਾਲ ਤਾਂ ਇੱਕ ਤਾਂ ਪਹਿਲਾਂ ਪਨੀਰੀ ਲਾਉਣ ਦਾ ਜਿਹੜਾ ਖਰਚਾ ਹੈਗਾ 2000 ਤੱਕ ਦਾ, ਉਹਦਾ ਮਤਲਬ ਕਿ ਫਾਇਦਾ ਹੋ ਰਿਹਾ ਹੈਗਾ, ਬਚਤ ਹੋ ਰਹੀ ਹੈ। ਅਤੇ ਝੋਨੇ ਦੀ ਲਵਾਈ ਦੇ ਇਸ ਵਕਤ ਜਿਹੜਾ 5000 ਤੋਂ 6000 ਰੁਪਏ ਪ੍ਰਤੀ ਏਕੜ ਦੀ ਲੇਬਰ ਲਵਾਈ ਲੈ ਰਹੀ ਸੀਗੀ, ਉਹ ਮਤਲਬ ਪ੍ਰਤੀ ਏਕੜ ਦਾ ਪੂਰਾ ਖਰਚੇ ਦੀ ਬਚਤ ਹੋ ਗਈ। ਪਲੱਸ ਜਿਹੜਾ ਝੋਨਾ ਆਪਾਂ ਕੱਦੂ ਕਰਕੇ ਬੀਜਦੇ ਹਾਂ, ਉਹਦੇ ਵਿੱਚ ਪਾਣੀ ਖੜ੍ਹਾ ਰਹਿਣ ਕਰਕੇ ਆਪਣੇ ਨਮੀ ਅਤੇ ਤਾਪਮਾਨ ਵੱਧ ਹੁੰਦਾ, ਜਿਹਦੇ ਕਰਕੇ ਕੀੜੇ ਮਕੌੜੇ ਦੀ ਸਮੱਸਿਆ ਵੱਧ ਪੈਂਦੀ ਹੈ ਅਤੇ ਸਪਰੇਹਾਂ ਦੀ ਵਰਤੋਂ ਵੱਧ ਹੁੰਦੀ ਹੈ, ਜਿਹਦੇ ਕਰਕੇ ਕਿਸਾਨ ਦਾ ਖਰਚਾ ਵੱਧਦਾ।
ਮੈਂ ਡਾਕਟਰ ਹਰਸ਼ਨੀਤ ਸਿੰਘ, ਸਹਾਇਕ ਪ੍ਰੋਫੈਸਰ ਭੂਮੀ ਵਿਗਿਆਨ, ਬਤੌਰ ਕ੍ਰਿਸ਼ੀ ਵਿਗਿਆਨ ਕੇਂਦਰ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਸਮਰਾਲਾ ਵਿੱਚ ਕੰਮ ਕਰ ਰਿਹਾ ਹਾਂ। ਕਿਸਾਨ ਦੋਸਤੋ, ਮੈਂ ਤੁਹਾਡੇ ਨਾਲ ਅੱਜ ਥੋੜ੍ਹੀ ਜਿਹੀ ਖੇਤੀ ਵਿਭਿੰਨਤਾ ਬਾਰੇ ਗੱਲ ਕਰਨਾ ਚਾਹੁੰਦਾ ਹਾਂ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਅੱਜ ਕੱਲ੍ਹ ਪੰਜਾਬ ਦੀ ਖੇਤੀ ਕਣਕ ਝੋਨੇ ਦੀ ਖੇਤੀ ਬਣ ਕੇ ਰਹਿ ਗਈ ਹੈ। ਇਸ ਕਰਕੇ ਆਪਾਂ ਨੂੰ ਅਜੋਕੇ ਸਮੇਂ ਦੀ ਲੋੜ ਹੈ ਕਿ ਆਪਾਂ ਜਿਹੜੀ ਆਪਣੀ ਫਸਲੀ ਚੱਕਰ ਹੈਗਾ ਵਾ ਕਣਕ ਝੋਨੇ ਦਾ, ਇਹਨੂੰ ਤੋੜ ਕੇ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਫਸਲੀ ਵਿਭਿੰਨਤਾ ਲੈ ਕੇ ਆਈਏ। ਫਸਲੀ ਵਿਭਿੰਨਤਾ ਆਪਾਂ ਕਿਵੇਂ ਲੈ ਕੇ ਆ ਸਕਦੇ ਹਾਂ? ਸਭ ਤੋਂ ਪਹਿਲਾਂ ਤਾਂ ਜ਼ਰੂਰੀ ਹੈਗਾ ਵੀ ਆਪਾਂ ਆਪਣੀ ਜਿਹੜੀ ਖੇਤੀ ਹੈ ਉਹਦੇ ਵਿੱਚ ਦਾਲਾਂ ਦੀ ਕਾਸ਼ਤ, ਤੇਲ ਬੀਜਾਂ ਦੀ ਕਾਸ਼ਤ ਸ਼ੁਰੂ ਕਰੀਏ। ਉਹਦੇ ਨਾਲ ਕੀ ਹੁੰਦਾ, ਜਿਹੜਾ ਆਪਣਾ ਕਣਕ ਝੋਨੇ ਦਾ ਫਸਲੀ ਚੱਕਰ ਹੈ ਉਹ ਟੁੱਟ ਜਾਂਦਾ। ਜਿਵੇਂ ਕਿ ਹੁਣ ਆਪਾਂ ਗੱਲ ਕਰੀਏ ਝੋਨੇ ਦੇ ਟਾਈਮ ਦੇ ਵਿੱਚ, ਯਾਨੀ ਕਿ ਸਾਉਣੀ ਦੇ ਵਿੱਚ ਆਪਾਂ ਝੋਨੇ ਨੂੰ ਤਰਜੀਹ ਦਿੰਦੇ ਹਾਂ, ਪਰ ਆਪਾਂ ਝੋਨੇ ਦੀ ਜਗ੍ਹਾ 'ਤੇ ਆਪਾਂ ਮੱਕੀ ਦੀ ਕਾਸ਼ਤ ਵੀ ਕਰ ਸਕਦੇ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਮੱਕੀ ਦੀ ਜਿਹੜੀ ਕਾਸ਼ਤ ਹੈਗੀ ਹੈ ਇਹ ਬਹੁਤ ਲਾਹੇਵੰਦ ਹੋ ਸਕਦੀ ਹੈ ਅਤੇ ਮੱਕੀ ਤੋਂ ਬਹੁਤ ਜ਼ਿਆਦਾ ਉਤਪਾਦ ਬਣਦੇ ਹਨ। ਇੱਕ ਹੋਰ ਤਰੀਕਾ, ਕਈ ਵਾਰੀ ਸਾਡੇ ਕਿਸਾਨ ਵੀਰਾਂ ਦੀ ਗੱਲ ਆਉਂਦੀ ਹੈ ਵੀ ਸਾਨੂੰ ਮੱਕੀ ਤੋਂ ਓਨਾ ਫਾਇਦਾ ਨਹੀਂ ਮਿਲਦਾ ਜਿੰਨਾ ਸਾਨੂੰ ਝੋਨੇ ਤੋਂ ਫਾਇਦਾ ਮਿਲਦਾ ਹੈ। ਮੈਂ ਕਿਸਾਨ ਵੀਰਾਂ ਨੂੰ ਇੱਕ ਹੋਰ ਗੱਲ ਦੱਸਣੀ ਚਾਹੁੰਦਾ ਹਾਂ ਕਿ ਜਿਹੜੇ ਆਪਣੇ ਪੰਜਾਬ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਹੈਗੇ ਨੇ, ਇਹਨਾਂ ਸਾਰੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਵਿੱਚ ਬੀਜ ਉਤਪਾਦਨ ਦੀ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ। ਜੇ ਆਪਾਂ ਗੱਲ ਕਰੀਏ ਹਾਈਬ੍ਰਿਡ ਬੀਜ ਦੀ, ਤਾਂ ਮੱਕੀ ਦਾ ਆਪਾਂ ਦੋਗਲਾ ਬੀਜ ਵੀ ਤਿਆਰ ਕਰ ਸਕਦੇ ਹਾਂ, ਜਿਵੇਂ ਕਿ ਵੈਰਾਈਟੀਆਂ PMH 1 ਹੈ, PMH 10 ਹੈ। ਤੇ ਜਿਹੜੀਆਂ ਇਹ ਦੋਗਲਾ ਬੀਜ ਉਤਪਾਦਨ ਦਾ ਜਦੋਂ ਆਪਾਂ ਦਾ ਆਰਥਿਕ ਫਾਇਦਾ, ਆਪਾਂ ਆਰਥਿਕ ਮੁੱਲ ਕੱਢਦੇ ਹਾਂ ਤੇ ਆਪਾਂ ਨੂੰ ਇਹ ਝੋਨੇ ਦੇ ਬਰਾਬਰ ਹੀ ਆਪਾਂ ਨੂੰ ਆਰਥਿਕ ਫਾਇਦਾ ਦੇ ਜਾਂਦੀਆਂ ਨੇ। ਇਹਦੇ ਨਾਲ ਆਪਾਂ ਨੂੰ ਹੋਰ ਫਾਇਦਾ ਕੀ ਹੁੰਦਾ ਕਿ ਜਿਵੇਂ ਆਪਾਂ ਆਪ ਬੀਜ ਬਣਾਇਆ, ਆਪਾਂ ਆਪਣੇ ਜਿਹੜੇ ਨਾਲ ਦੇ ਕਿਸਾਨ ਹੈਗੇ ਆ ਉਹਨਾਂ ਨੂੰ ਵੀ ਬੀਜ ਦੇ ਕੇ ਉਹਨਾਂ ਦੀ ਮਦਦ ਕਰ ਸਕਦੇ ਹੈਗੇ ਆ। ਜੇ ਆਪਾਂ ਮੱਕੀ ਦੇ ਉਤਪਾਦਨ ਦੀ ਗੱਲ ਕਰੀਏ ਤਾਂ ਮੱਕੀ ਤੋਂ ਬਹੁਤ ਸਾਰੇ ਉਤਪਾਦ ਬਣ ਸਕਦੇ ਹਨ।
ਸਭ ਤੋਂ ਪਹਿਲਾਂ ਤਾਂ ਮੱਕੀ ਦਾ ਆਟਾ ਹੀ ਤੁਸੀਂ ਦੇਖਦੇ ਹੋ ਕਿ ਪੰਜਾਬ ਵਿੱਚ ਅੱਜ ਕੱਲ੍ਹ ਬਹੁਤ ਪ੍ਰਚਲਿਤ ਹੋ ਰਿਹਾ, ਕਿਉਂਕਿ ਮੱਕੀ ਦਾ ਜਿਹੜਾ ਆਟਾ ਵਾ ਉਹ ਬਹੁਤ ਗੁਣਕਾਰੀ ਹੈ। ਦੂਜਾ, ਆਪਾਂ ਮੱਕੀ ਦੀ ਜਿਹੜੀ ਵਰਤੋਂ ਹੈਗੀ ਆ ਬਹੁਤ ਤਰ੍ਹਾਂ ਦੀ ਪੋਲਟਰੀ ਫੀਡ ਦੇ ਵਿੱਚ, ਜਿਹੜੀ ਆਪਣੇ ਪਸ਼ੂਆਂ ਦੀ ਫੀਡ ਹੈ ਉਹਦੇ ਵਿੱਚ ਵੀ ਕੀਤੀ ਜਾਂਦੀ ਹੈ। ਹੋਰ ਕਈ ਬਾਹਰਲੇ ਮੁਲਕ ਤਾਂ ਮੱਕੀ ਤੋਂ ਇਥੇਨੋਲ ਦੀ ਪ੍ਰੋਡਕਸ਼ਨ ਵੀ ਕਰਦੇ ਹਨ, ਉਹਦੇ ਵਿੱਚ ਵੀ ਆਪਾਂ ਉਸ ਲਾਈਨ ਵੱਲ ਵੀ ਜਾ ਸਕਦੇ ਹਾਂ। ਦੂਜੀ ਗੱਲ, ਇੱਕ ਹੋਰ ਗੱਲ ਕਹੀ ਜਾਂਦੀ ਹੈ ਕਿ ਜਦੋਂ ਆਪਾਂ ਇੱਕੋ ਫਸਲੀ ਚੱਕਰ ਰੱਖਦੇ ਹਾਂ ਕਣਕ ਝੋਨੇ ਦੇ ਵਿੱਚ, ਤੇ ਹੁੰਦਾ ਕੀ ਆ ਕਿ ਆਪਣੇ ਇੱਕ ਤਰ੍ਹਾਂ ਦੇ ਜਿਹੜੇ ਤੱਤ ਹੈਗੇ ਨੇ, ਇਹਨਾਂ ਹਰ ਫਸਲ ਦੀ ਇੱਕ ਤੱਤ ਦੇ ਪ੍ਰਤੀ ਅਟਰੈਕਸ਼ਨ ਹੁੰਦੀ ਹੈ, ਇੱਕ ਤਰ੍ਹਾਂ ਦੇ ਤੱਤਾਂ ਨੂੰ ਇਹ ਜ਼ਮੀਨ ਦੇ ਵਿੱਚੋਂ ਖਤਮ ਕਰਨਾ ਸ਼ੁਰੂ ਕਰ ਦਿੰਦਾ। ਇਸ ਕਰਕੇ ਕਈ ਵਾਰੀ ਕੀ ਹੁੰਦਾ ਵੀ ਆਪਣੀ ਜ਼ਮੀਨ ਦੇ ਵਿੱਚ ਇੱਕ ਤਰ੍ਹਾਂ ਦੇ ਤੱਤਾਂ ਦੀ ਘਾਟ ਆ ਜਾਂਦੀ ਹੈ। ਪਰ ਜਿੱਦਾਂ ਹੀ ਆਪਾਂ ਫਸਲੀ ਚੱਕਰ ਸ਼ੁਰੂ ਕਰਦੇ ਹਾਂ, ਆਪਾਂ ਇੱਕ ਫਸਲੀ ਦੋ ਵਾਲਾ ਚੱਕਰ ਤੋੜ ਕੇ ਆਪਾਂ ਹੋਰ ਫਸਲ ਲੈ ਕੇ ਆਉਣੇ ਆ, ਤਾਂ ਜਿਹੜੇ ਆਪਣੇ ਜ਼ਮੀਨ ਦੀ ਜਿਹੜੀ ਸਿਹਤ ਹੈਗੀ ਆ ਉਹਦੇ ਵਿੱਚ ਵੀ ਸੁਧਾਰ ਹੁੰਦਾ ਵਾ। ਤੀਜੀ ਗੱਲ, ਜੇ ਆਪਾਂ ਗੱਲ ਕਰੀਏ ਪਾਣੀ ਦੀ, ਆਪਾਂ ਨੂੰ ਪਤਾ ਵਾ ਕਿ ਸਾਉਣੀ ਦੇ ਵਿੱਚ ਆਪਣਾ ਝੋਨੇ ਦੇ ਨਾਲ ਆਪਣੇ ਪੰਜਾਬ ਦਾ ਪਾਣੀ ਦਾ ਪੱਧਰ ਬਹੁਤ ਨੀਵਾਂ ਜਾ ਚੁੱਕਿਆ ਸੀਗਾ। ਪਰ ਜੇ ਆਪਾਂ ਉਹਦੀ ਥਾਂ 'ਤੇ ਮੱਕੀ ਲਾਉਣੇ ਆ ਤਾਂ ਮੱਕੀ ਨਾਲ ਪਾਣੀ ਦੀ ਬਚਤ ਹੁੰਦੀ ਹੈ, ਕਿਉਂਕਿ ਮੱਕੀ ਦੀ ਜਿਹੜੀ ਪਾਣੀ ਦੀ ਰਿਕੁਆਇਰਮੈਂਟ ਆ, ਲੋੜ ਆ, ਉਹ ਝੋਨੇ ਨਾਲੋਂ ਕਾਫੀ ਜ਼ਿਆਦਾ ਘੱਟ ਹੈ।
ਖੇਤੀ ਖਰਚੇ ਜੀ ਹੁਣ ਅੱਗ ਤੋਂ ਬਿਨਾਂ ਬਹੁਤ ਘੱਟ ਜਾਂਦੇ ਜੀ। ਅੱਗ ਲਾਉਂਗੇ ਤਾਂ ਖਾਦ ਤੁਹਾਡੀ ਡਬਲ ਪੈਣੀ ਹੈ ਜੀ। ਜੇ ਅੱਗ ਆਪਾਂ ਨਾ ਲਾਵਾਂਗੇ ਤਾਂ ਆਪਣੀ ਖਾਦ ਵੀ ਘੱਟ ਜਾਣੀ ਹੈ ਜੀ। ਆਹ ਖਰਚੇ ਕਈ ਘੱਟ ਜਾਂਦੇ ਆ ਜੀ। ਜਿੱਦਾਂ ਹੁਣ ਆਪਣੀ ਜ਼ਮੀਨ ਖਾਲੀ ਆ, ਆਪਾਂ ਢਿੰਜਣ ਬੀਜਦੇ, ਸਾਡੇ ਕੋਲ 15-20 ਖੇਤ ਖਾਲੀ ਸੀਗੇ ਜੀ, ਨਾ ਉੱਥੇ ਝੋਨਾ ਲੱਗਦਾ ਨਾ ਮੱਕੀ ਲੱਗਦੀ, ਰੇਤਾ ਬਹੁਤ ਜ਼ਿਆਦਾ ਹੈ ਜੀ। ਉੱਥੇ 20 ਖੇਤਾਂ ਜੀ ਜੰਤਰ ਬੀਜਿਆ ਜੀ ਹੁਣ ਇਸ ਟਾਈਮ, ਉਹ ਵਿੱਚ ਕੁਤਰ ਕੇ ਅਸੀਂ ਆਲੂ ਬੀਜਣੇ ਜੀ, ਉਹਦੀ ਵੀ ਖਾਦ ਅਸੀਂ ਬਣਾ ਲਈਦੀ ਹੈ ਜੀ। ਫਿਰ ਖਾਲੀ ਖੇਤ ਜਿਹੜਾ ਰੱਖਾਂਗੇ ਉਹਦਾ ਆਪਾਂ ਨੂੰ ਕੋਈ ਫਾਇਦਾ ਨਹੀਂਗਾ ਜੀ, ਐਵੇਂ ਘਾਹ ਹੋਈ ਜਾਣਾ ਆ ਬਾਈ, ਫਿਰ ਹਫ਼ਤੇ ਬਾਅਦ ਆਪਾਂ ਤੇਲ ਫੂਕਾਂਗੇ ਟਰੈਕਟਰ ਦਾ, ਕੋਈ ਫਾਇਦਾ ਨਹੀਂਗਾ ਜੀ। ਹੁਣ ਅਸੀਂ ਜੰਤਰ ਬੀਜਿਆ ਜੀ, ਉਹ ਜਦੋਂ 5-5 6-6 ਫੁੱਟ ਦਾ ਹੋ ਗਿਆ ਜੀ, ਉਦੋਂ ਅਸੀਂ ਉਹਨੂੰ ਵਾਹ ਕੇ ਤਾਂ ਫਿਰ ਅਸੀਂ 15 ਦਿਨਾਂ 20 ਦਿਨਾਂ ਬਾਅਦ ਆਲੂ ਲਾ ਦੇਣੇ ਜੀ ਉਹਨੂੰ।
ਪੰਜਾਬ ਜਿਹੜਾ ਤਰੱਕੀ ਵਿੱਚ, ਚਾਹੇ ਉਹ ਪਿੰਡਾਂ ਦੇ ਵਿੱਚ ਨਵੇਂ ਹੁਣ ਉਹਨਾਂ ਨੇ ਫਸਲਾਂ, ਚਾਹੇ ਉਹ ਬਾਸਮਤੀ ਵਿੱਚ ਕਰ ਰਿਹਾ, ਉਹ ਸਿੱਖਣਾ ਚਾਹੁੰਦਾ ਬਾਸਮਤੀ ਵਿੱਚ ਜੇ ਉਹਨਾਂ ਨੂੰ ਐਕਸਪੋਰਟ ਕਰਨੀ ਹੈ, ਬਾਹਰਲੇ ਦੇਸ਼ਾਂ ਵਿੱਚ ਪਾਣੀ ਹੈ, ਤਾਂ ਉਹਦੇ ਵਿੱਚ ਐਕਸਪੋਰਟ ਵਿੱਚ ਉਹਨੂੰ ਕੀ ਕਰਨਾ ਚਾਹੀਦਾ, ਜਾਂ ਫਿਰ ਉਹਨੂੰ ਕਿਸੇ ਤਰ੍ਹਾਂ ਦਾ ਹੋਰ ਜਿਹੜਾ ਚੀਜ਼ ਹੈ ਪੈਕਿੰਗ ਕਿਵੇਂ, ਇੱਥੇ ਮੈਂ ਦੇਖਿਆ ਲੋਕ ਸਿੱਖਣਾ ਚਾਹੁੰਦੇ ਵੀ ਉਹਦੇ ਵਿੱਚ ਕਿਵੇਂ ਪੈਕਿੰਗਾਂ ਸਿਖਾਈਆਂ ਜਾਣ ਕਿ ਵਧੀਆ ਦਾਲਾਂ ਦੀ ਪੈਕਿੰਗ ਕਿਵੇਂ ਹੋ ਸਕਦੀ ਹੈ, ਚਾਹੇ ਹਨੀ ਬੀ ਦਾ ਸ਼ਹਿਦ ਦਾ ਬਿਜ਼ਨਸ ਹੈ ਉਹਨੂੰ ਕਿਵੇਂ ਵਧੀਆ ਤਰੀਕੇ ਨਾਲ ਪੈਕ ਕਰਕੇ। ਔਰ ਸ਼ਹਿਦ ਦੇ ਬਿਜ਼ਨਸ ਵਿੱਚ ਤੁਹਾਨੂੰ ਪਤਾ ਪੰਜਾਬ ਇੱਕ ਐਸੀ ਹੈ ਸਟੇਟ ਜਿਹੜੀ ਕਿ ਜਿਹਦੇ ਨਾਲ ਸ਼ਹਿਦ ਜਿਹੜਾ ਇੱਕ ਬਹੁਤ ਵਧੀਆ ਪੈਦਾਵਾਰ ਕਰ ਰਹੇ ਨੇ ਕਿਸਾਨ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਕੀਤੀਆਂ ਜਾ ਸਕਦੀਆਂ। ਮੈਂ ਇਹੀ ਬੇਨਤੀ ਹੈ ਵੀ ਜਿਹੜਾ ਪੰਜਾਬ ਹੈ ਉਹ ਤਰੱਕੀ ਦੇ ਰਾਹ 'ਤੇ ਤਾਂ ਹੀ ਜਾ ਸਕਦਾ ਜੇ ਉਹਨੂੰ ਆਪਾਂ ਇਹ ਜਿਹੜੀਆਂ ਚੀਜ਼ਾਂ, ਜਿਹੜੀਆਂ ਨਵੀਆਂ ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲਣ, ਇੱਥੇ ਦਾ ਯੂਥ ਜਿਹੜਾ ਉਹ ਨਵੀਆਂ ਨਵੀਆਂ ਚੀਜ਼ਾਂ ਸਿੱਖੇ, ਚਾਹੇ ਉਹ ਯੂਨੀਵਰਸਿਟੀ ਐਗਰੀਕਲਚਰ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਆ ਰਿਹਾ, ਚਾਹੇ ਉਹ ਖੇਤੀਬਾੜੀ ਮਹਿਕਮਾ, ਉਹ ਵੀ ਬੜਾ ਮਿਹਨਤ ਕਰ ਰਿਹਾ, ਹਾਰਟੀਕਲਚਰ ਡਿਪਾਰਟਮੈਂਟ ਆ ਸਾਡਾ। ਲੇਕਿਨ ਮੈਨੂੰ ਇੰਨਾ ਪਤਾ ਵੀ ਜੋ ਪੰਜਾਬ ਵਿੱਚ ਕੰਮ ਹੋ ਰਿਹਾ ਉਹ ਦੁਨੀਆ ਵਿੱਚ ਅਸੀਂ ਅਲੱਗ ਹੀ ਕੰਮ ਕਰ ਰਹੇ ਹਾਂ। ਮੈਂ ਆਪਣੇ ਯੂਥ ਨੂੰ ਇਹ ਕਹੂੰਗਾ ਵੀ ਨਸ਼ਿਆਂ ਨੂੰ ਛੱਡ ਕੇ ਆਪਾਂ ਜਿਹੜੇ ਇਹ ਕੰਮ ਹੈਗੇ ਆ, ਇਹ ਤਰੱਕੀ ਦੇ ਖੇਤੀ ਦੇ ਰਾਹ ਦੇ ਵਿੱਚ ਆਪਾਂ ਚੱਲੀਏ। ਦੇਖੋ, ਇੱਥੇ ਪੰਜਾਬ ਵਿੱਚ ਫਸਲ ਜਿਹੜੀ ਆ ਕੋਈ ਵੀ ਹੋ ਸਕਦੀ ਹੈ, ਪਰ ਉਹਦਾ ਰੇਟ ਜਿਹੜਾ ਉਹਨੂੰ ਸਹੀ ਮਿਲੇ, ਚਾਹੇ ਕੁਛ ਹੋਵੇ, ਚਾਹੇ ਉਹ ਝੋਨਾ ਲਾ ਰਿਹਾ, ਕਣਕ ਲਾ ਰਿਹਾ, ਚਾਹੇ ਉਹ ਖੇਤੀ ਜਿਹੜੀ ਆ ਬਹੁਤ ਵਧੀਆ ਕਰਦਾ, ਬੜੀ ਮਿਹਨਤ ਕਰਦੇ ਆ ਕਿਸਾਨ ਮੈਂ ਦੇਖਿਆ, ਚਾਹੇ ਉਹ ਬਾਸਮਤੀ ਲਾ ਰਹੇ ਨੇ, ਚਾਹੇ ਉਹ ਦਾਲਾਂ ਲਾਉਣੀਆਂ, ਹਰ ਫਸਲ ਲੱਗ ਸਕਦੀ ਹੈ। ਇੱਦਾਂ ਦੀ ਕੋਈ ਚੀਜ਼ ਨਹੀਂ ਜਿਹੜੀ ਇੱਥੇ ਨਰਮੇ ਕਪਾਹ ਦੇ ਵਿੱਚ ਵੀ ਮੈਂ ਦੇਖਿਆ ਪਰ ਲੋਕ ਕਰ ਸਕਦੇ ਨੇ, ਲੇਕਿਨ ਇਹ ਆ ਵੀ ਉੱਥੇ ਦੀ ਕਈ ਤਰ੍ਹਾਂ ਦੇ ਪ੍ਰੋਬਲਮ ਆਉਂਦੀਆਂ, ਹਰ ਤਰ੍ਹਾਂ ਦੀਆਂ ਪ੍ਰੋਬਲਮ ਵੀ ਆਉਂਦੀਆਂ, ਫਾਇਦੇ ਵੀ ਹੁੰਦੇ ਆ, ਲੇਕਿਨ ਉਹਦੇ ਵਿੱਚ ਆਪਾਂ ਸਾਇੰਸਦਾਨਾਂ ਨਾਲ ਰਲ ਕੇ ਸਿੱਖਣਾ ਚਾਹੀਦਾ ਵੀ ਕਈ ਫਸਲ ਆਪਾਂ ਲਾਈ ਹੈ ਉਹਨੂੰ ਆਪਾਂ, ਕਿਉਂਕਿ ਆਪ ਡਾਕਟਰ ਬਣਨਾ ਚਾਹੀਦਾ ਜੇ ਆਪਣੀ ਖੇਤੀ ਕਰ ਰਹੇ ਹਾਂ ਤਾਂ ਆਪ ਆਪਾਂ ਜਿਹੜਾ ਸਿੱਖ ਕੇ, ਇਹ ਨਹੀਂ ਹੈ ਵੀ ਆਪਾਂ ਕੋਈ ਦਵਾਈ ਪਾ ਰਹੇ ਹਾਂ ਜਾਂ ਉਹਦੀ ਦਵਾਈ ਦੀ ਆਪਾਂ ਨੂੰ ਇਨਫੋਰਮੇਸ਼ਨ ਕੰਪਲੀਟ ਹੋਣੀ ਚਾਹੀਦੀ ਹੈ। ਇੱਦਾਂ ਤਾਂ ਨਹੀਂ ਵੀ ਅਨਨਸੈਸਰੀ ਬਿਨਾਂ ਪੁੱਛੇ ਤੋਂ ਕੋਈ ਵੀ ਆਪਾਂ ਖੇਤੀ ਦੇ ਵਿੱਚ ਇਹੋ ਜਿਹਾ ਨਾ ਪ੍ਰਯੋਗ ਕਰੀਏ। ਔਰ ਖੇਤੀ ਜਿਹੜੀ ਨਵੀਂ ਨਵੀਂ ਤਕਨੀਕਾਂ ਨਾਲ ਹੈ, ਚਾਹੇ ਉਹ ਸਿੱਧਾ ਝੋਨਾ ਲਾਇਆ, ਚਾਹੇ ਤੁਹਾਡਾ ਦੂਸਰਾ ਆਪਣਾ ਟਰਾਂਸਪਲਾਂਟ ਕੀਤਾ ਜਾਂ ਕੁਛ ਕੀਤਾ, ਉਹਨੂੰ ਤੁਸੀਂ ਕਿਵੇਂ ਖਿਆਲ ਔਰ ਕਿਵੇਂ ਤੁਸੀਂ ਘੱਟ ਮਤਲਬ ਪਾਣੀ ਜਿਹੜਾ ਉਹ ਹੁੰਦਾ ਘੱਟ ਵਰਤੋਂ ਕਰੋ, ਇਹ ਨਹੀਂ ਵੀ ਅਨਨਸੈਸਰੀ ਪਾਣੀ ਖੜ੍ਹਾ ਕਰਨਾ। ਖੇਤੀ ਬਹੁਤ ਸਾਰੀ ਖੇਤੀ ਜ਼ਿਮੀਂਦਾਰ ਸਿੱਖ ਗਏ ਨੇ ਔਰ ਬਹੁਤ ਸਾਰੀ ਵਧੀਆ ਤਰੀਕੇ ਨਾਲ ਖੇਤੀ ਕਰ ਰਹੇ ਨੇ। ਧਰਤੀ ਦਾ ਜਿਹੜਾ ਪਾਣੀ ਹੈ ਥੱਲੇ ਸਿਚੁਏਸ਼ਨ ਆ ਰਹੀ ਹੈ, ਮੈਂ ਵੈਸੇ ਤਾਂ ਇਹ ਕਹੂੰਗਾ ਵੀ ਕਿਸਾਨਾਂ ਨੇ ਬਹੁਤ ਸਾਰਾ ਮਿਹਨਤ ਕੀਤੀ ਹੈ, ਬਹੁਤ ਸਾਰਾ ਪਾਣੀ ਦਾ ਲੈਵਲ ਜਿਹੜਾ ਉਹਨਾਂ ਨੇ ਆਪ, ਕਿਉਂਕਿ ਦੇਖੋ ਜਿਹੜੇ ਜ਼ਿਮੀਂਦਾਰ ਸਮਝਦੇ ਨੇ ਵੀ ਅਸੀਂ ਪਾਣੀ ਨੂੰ ਕਿਵੇਂ ਬਚਾਉਣਾ ਜਾਂ ਪਾਣੀ ਨੂੰ ਕਿਵੇਂ ਆਉਣ ਵਾਲੇ ਟਾਈਮ 'ਚ ਬਹੁਤ ਸਾਰੀਆਂ ਸਮੱਸਿਆਵਾਂ ਤਾਂ ਠੀਕ ਹੈ, ਕੰਸਟ੍ਰੇਨ ਤਾਂ ਦੁਨੀਆ ਭਰ 'ਚ ਹੈ, ਲੇਕਿਨ ਪਾਣੀ ਦਾ ਜਿਹੜਾ ਲੈਵਲ ਹੈ ਉਹ ਜ਼ਰੂਰ ਥੱਲੇ ਜਾ ਰਿਹਾ, ਉਹਨੂੰ ਖਿਆਲ ਜ਼ਿਮੀਂਦਾਰ ਨੂੰ ਖੁਦ ਦੇਣਾ ਪੈਣਾ, ਕਿਉਂਕਿ ਜੇ ਆਪਾਂ ਪਾਣੀ ਨਹੀਂ ਹੋਊਗਾ ਤਾਂ ਉਹ ਫਿਰ ਅੱਗੇ ਪ੍ਰੋਬਲਮ ਆਉਣਗੀਆਂ, ਅੱਗੇ ਦਿੱਕਤ ਆਏਗੀ। ਜ਼ਿਮੀਂਦਾਰ ਇੰਨੀ ਮਿਹਨਤ ਕਰ ਰਿਹਾ ਕਿ ਉਹਨਾਂ ਨੇ ਇਹ ਜਿਹੜਾ ਮਸਲਾ ਵੀ ਸਹੀ ਕਰ ਲੈਣਾ ਔਰ ਬਹੁਤ ਸਾਰੇ ਲੋਕ ਕਰ ਰਹੇ ਨੇ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਕਿਸਾਨ ਜਿਹੜੀ ਹੈ ਪੋਜ਼ੀਟਿਵ ਵੇ ਲੈ ਰਹੇ ਆ ਇਹਨੂੰ ਪਾਣੀ ਦਾ ਕਿਵੇਂ ਆਪਾਂ ਆਉਣ ਵਾਲੇ ਟਾਈਮ 'ਚ ਤਰੀਕੇ ਨਾਲ, ਚਾਹੇ ਉਹ ਡਰਿਪ ਇਰੀਗੇਸ਼ਨ ਹੈ, ਸਪ੍ਰਿੰਕਲਰ ਇਰੀਗੇਸ਼ਨ ਹੈ, ਚਾਹੇ ਉਹ ਕੋਈ ਵੀ ਸਿਸਟਮ ਜਿਹੜਾ ਅਪਣਾਉਣਗੇ। ਔਰ ਮੈਨੂੰ ਪਤਾ ਹੈ ਇਹ ਜਿਹੜੀਆਂ ਬਹੁਤ ਸਾਰੀਆਂ ਕੰਪਨੀਆਂ ਵੀ ਹੈ, ਚਾਹੇ ਉਹ ਸੋਲਰ ਸਿਸਟਮ ਦੇ ਵੀ ਬਜਟ ਵਿੱਚ ਸੀਗਾ ਵੀ ਸੋਲਰ ਸਿਸਟਮ ਵੀ ਇਹੋ ਜਿਹਾ ਕਰ ਰਿਹਾ। ਪਾਣੀ ਦੀ ਜਿਹੜੀ ਹੈ ਉਹ ਇੱਕ ਬੱਚਤ ਹੈ, ਉਹ ਬਹੁਤ ਜ਼ਰੂਰੀ ਹੈ ਔਰ ਸਿੱਖਣਾ ਚਾਹੀਦਾ।
ਕਿਸਾਨਾਂ ਦੁਆਰਾ ਖੇਤੀਬਾੜੀ ਸੰਬੰਧੀ ਤਕਨੀਕੀ ਜਾਣਕਾਰੀ ਲੈਣ ਲਈ ਵੱਖ-ਵੱਖ ਖੇਤੀ ਅਦਾਰਿਆਂ ਦੇ ਖੇਤੀ ਮਾਹਿਰਾਂ ਦੀ ਮਦਦ ਲਈ ਜਾਂਦੀ ਏ। ਅੱਜ ਹਰ ਦਿਸ਼ਾ ਵਿੱਚ ਪੰਜਾਬ ਦੀ ਖੇਤੀ ਸੁਰੱਖਿਅਤ ਅਤੇ ਲਾਭਦਾਇਕ ਹੋ ਚੁੱਕੀ ਏ ਅਤੇ ਕਿਸਾਨ ਇਸ ਤੋਂ ਚੰਗਾ ਚੋਖਾ ਲਾਭ ਵੀ ਪ੍ਰਾਪਤ ਕਰ ਰਹੇ ਹਨ। ਕਿਸਾਨਾਂ ਦੀ ਜੀ ਜਾਨ ਨਾਲ ਕੀਤੀ ਮਿਹਨਤ ਉਹਨਾਂ ਨੂੰ ਤਰੱਕੀ ਦੇ ਰਾਹਾਂ ਤੇ ਲੈ ਜਾਂਦੀ ਹੈ।
ਆਲੂ ਐਤਕੀ ਰੇਟ ਮਾੜਾ ਜਿਹਾ ਬਣਿਆ ਆ, 4 ਸਾਲ ਹੋ ਗਏ ਉਹ ਤਾਂ ਕੋਲਡ ਸਟੋਰ ਵਾਲਿਆਂ ਨੂੰ ਕੋਲੋਂ ਹੀ ਅੱਗੇ ਭਾੜੇ ਦੇ ਦੇ ਕੇ ਤੇ ਜ਼ਿਮੀਂਦਾਰ ਦਾ ਲਿਮਟਾਂ ਪੂਰੀਆਂ ਚੱਕ ਹੋਈਆਂ ਸੀਗੀਆਂ, ਉਹੀ ਬਸ ਠੇਕਿਆਂ ਵਾਲੇ ਕਹਿੰਦੇ ਆ ਜੀ ਠੇਕਾ ਵਧਾ ਦਿਓ। ਆਲੂ ਅਸੀਂ 10 ਵਜੇ ਦੇ ਸ਼ੁਰੂ 'ਚ ਕੰਮ ਸ਼ੁਰੂ ਕਰ ਦਈਦਾ ਜੀ। ਪਹਿਲਾਂ ਲਾਈਦਾ ਕੱਚਾ ਆਲੂ ਜੀ। ਕੱਚਾ ਆਲੂ 2 ਮਹੀਨਿਆਂ 'ਚ ਤਿਆਰ ਹੋ ਜਾਂਦਾ ਜੀ। ਫਿਰ 12ਵੇਂ 'ਚ ਪੱਟਿਆ ਜਾਂਦਾ, ਉਹ 'ਚ ਅਸੀਂ ਕਣਕ ਬੀਜ ਦੀ ਆ। ਕੱਚਾ ਆਲੂ ਪੱਟ ਕੇ ਜਿਹੜਾ ਪੱਕਾ ਆਲੂ ਆ ਉਹ ਲੋਹੜੀ ਤੋਂ ਬਾਅਦ ਹੀ ਪੱਕਣਾ। ਪਹਿਲਾਂ ਬੇਲ ਵੱਢੀ ਦੀ ਆ ਜੀ, ਉਹਦੀ ਮਹੀਨਾ ਬੇਲ ਵੱਢੀ ਰਹਿੰਦੀ ਆ। ਬੇਲ ਵੱਢ ਕੇ ਬਾਅਦ 'ਚ ਅਸੀਂ ਉਹਨੂੰ ਫਿਰ ਪੱਟੀ ਦਾ ਆ ਜੀ, ਪੱਟ ਕੇ ਫਿਰ ਉਹਨੂੰ ਢੇਰੀ ਲਾਉਣੀ ਆ ਜੀ। ਢੇਰੀ ਕਰ ਲਾ ਕੇ ਫਿਰ ਛੋਟਾ ਆਲੂ ਵੱਡਾ ਆਲੂ ਛਾਂਟੀ ਕਰਕੇ ਫਿਰ ਉਹਨੂੰ ਕੋਲਡ ਸਟੋਰ 'ਚ ਰੱਖਣਾ ਜੀ। ਫਿਰ ਕੋਲਡ ਸਟੋਰ 'ਚ ਕੁਛ ਵੇਚ ਦੇਣਾ ਜੀ, ਕੁਛ ਉਦੋਂ ਰੱਖ ਦੇਣਾ ਜੀ। ਆਲੂ ਦਾ ਜੀ ਖਰਚਾ ਬਹੁਤ ਹੈ ਜੀ, ਪਰ ਜੇ ਰੇਟ ਮਿਲ ਜਾਵੇ ਤਾਂ ਆਲੂ ਦਾ ਫੇਰ ਤਾਂ ਜੀ ਕਰ ਦਿੰਦਾ ਪੂਰੇ ਜੀ, ਨਹੀਂ ਤਾਂ ਨਹੀਂ ਜੀ, ਨਹੀਂ ਤਾਂ ਕੋਲੋਂ ਚੱਲ ਜਾਂਦੇ ਆ ਜੀ। ਆਲੂ ਦਾ ਖਰਚਾ ਬਹੁਤ ਜ਼ਿਆਦਾ ਜੀ, ਖਾਦ ਵੀ ਜ਼ਿਆਦਾ ਪੈਂਦੀ ਆਲੂ ਨੂੰ, ਤਾਂ ਫਿਰ ਮਿਹਨਤ ਲੇਬਰ ਦੀ ਬਹੁਤ ਪੈਂਦੀ ਹੈ ਜੀ। ਪਿਛਲੇ ਸਾਲ ਜੀ ਝਾੜ ਥੋੜ੍ਹਾ ਹੀ ਰਿਹਾ ਜੀ ਕਣਕ ਦਾ। ਸਾਡੀ ਕੋਲ ਹੁੰਦੀ ਜ਼ਿਆਦਾ ਆਲੂ ਵਾਲੀ ਹੈ, ਅਗੇਤੀ ਕਣਕ ਘੱਟ ਬੀਜੀ ਦੀ ਹੈ ਜੀ। ਸਾਡੇ 15 ਕੁ ਬੋਰੀਆਂ ਨਿਕਲਦੀਆਂ ਜੀ ਸਾਰੀਆਂ ਵੀ, ਮੈਂ ਕਹਿ ਦੇਵਾਂ ਮੇਰੀਆਂ 20 ਨਿਕਲਦੀਆਂ, 25 ਨਿਕਲਦੀਆਂ। ਸਾਡੇ ਆਲੂਆਂ ਦੇ ਵੱਢ ਕਣਕ ਲੱਗੀ ਹੁੰਦੀ ਜੀ ਲੇਟ, ਵੱਧ ਤੋਂ ਵੱਧ 15 ਜਾਂ 14 ਬੋਰੀਆਂ ਨਿਕਲਦੀਆਂ ਜੀ। ਖੇਤੀ ਲਈ ਇਹ ਆ ਜੀ, ਹੁਣ ਸਬਸਿਡੀਆਂ ਥੋੜ੍ਹੀਆਂ ਮਿਲਣ, ਜ਼ਿਮੀਂਦਾਰ ਤਾਂ ਅੱਗੇ ਹਿੱਲਿਆ ਪਿਆ ਜੀ। ਜ਼ਿਮੀਂਦਾਰ ਕੋਲ ਤਾਂ ਕੁਝ ਪੱਲੇ ਤਾਂ ਅੱਗੇ ਹੈ ਨਹੀਂ ਗਾ। ਲਿਮਟਾਂ ਚੱਕ ਕੇ ਤਾਂ ਉਹਨੇ ਜੋ ਲੈਣਾ ਸੀਗਾ ਲੈ ਲਿਆ, ਟਰੈਕਟਰ ਲੈ ਲਿਆ, ਆਹ ਸੰਦ ਲਵੇੜਾ ਬਣਾ ਲਿਆ। ਹੁਣ ਆਹ ਦੇਖੋ ਸਾਡੇ ਆ ਜਿਹੜੀ ਸੜਕ ਆ, ਸੜਕ 'ਤੇ ਸਾਰੇ ਰੁੱਖ ਆ ਜੀ, ਪਿੱਛੋਂ ਦੇਖ ਲਓ ਆਉਂਦੇ ਆ, ਲੋਕਾਂ ਨੇ ਪੱਟ ਦਿੱਤੇ ਆ ਜੀ। ਹੁਣ ਆਹ ਦੇਖੋ ਜੀ ਜਿੱਥੇ ਸਾਡੇ ਡੇਰੇ 'ਤੇ ਖੜ੍ਹੇ ਆ, ਕਿੰਨੇ ਵਧੀਆ ਰੁੱਖ ਲੱਗੇ ਆ ਜੀ। ਸਾਰੇ ਵਣ ਦੇ ਸਾਗਵਾਨ ਦੇ ਲਾਏ ਆ ਬੂਟੇ ਜੀ, ਬਹੁਤ ਵਧੀਆ ਜੀ। ਦੇਖਭਾਲ ਦਿਖਾਈ ਕਰੀ ਦੀ ਪੂਰੀ ਜੀ, ਆਪ ਹੀ ਪਾਣੀ ਲੱਗ ਜਾਂਦਾ ਜੀ, ਹੁਣ ਝੋਨੇ ਦਾ ਪਾਣੀ ਲੱਗ ਜਾਂਦਾ ਉਹਨਾਂ ਨੂੰ ਜੀ। ਖੇਤੀ ਜੋ ਜੀ ਅਸੀਂ ਆਪ ਹੀ ਆ ਜੀ, ਮੇਰਾ ਵੱਡਾ ਭਰਾ ਆ, ਮੇਰੇ ਪਿਤਾ ਜੀ ਆ ਤੇ ਸਾਡਾ ਭਤੀਜਾ ਆ, ਇਹ ਆਪ ਹੀ ਆਪਣਾ ਟੱਬਰ ਆ। ਵੀ ਇਹ ਨਹੀਂ ਵੀ ਉਹ ਬੰਦਾ ਵੀ ਟਰੈਕਟਰ ਚਲਾ ਲਾ, ਉਹ ਚਲਾ ਲਾ, ਅਸੀਂ ਆਪ ਹੀ ਸਾਰਾ ਕੁਛ ਆਪ ਹੀ ਕਰਦੇ ਆ ਜੀ। ਟਰੈਕਟਰ ਵੀ ਚਲਾਉਣੇ, ਪਾਣੀ ਧਾਣੀ ਮੋੜਨਾ, ਇਹ ਨਹੀਂ ਗਾ ਜੀ ਗੱਡੀ 'ਚ ਬੈਠੇ ਆ ਸਰਦਾਰ ਆ ਗਿਆ ਆ ਵੀ ਕੰਮ ਹੋ ਗਿਆ ਬਈ ਭਈਆ ਨਹੀਂ ਹੋਇਆ ਨਾ ਸਹੀ, ਇਹ ਨਹੀਂ ਗਾ ਜੀ। ਅਸੀਂ ਆਪ ਖੁਦ ਆਪ ਦੇਖਣਾ ਆ, ਨੱਕਾ ਮੋੜਨਾ ਆ, ਪਾਣੀ ਦੇਖਣਾ, ਕੁਛ ਨਹੀਂ ਗਾ ਇੱਦਾਂ ਦਾ ਵੀ ਸਾਡੇ 'ਚ ਕੋਈ ਆਕੜ ਨਹੀਂ, ਕੁਛ ਨਹੀਂ ਗੀ, ਬਸ ਆਪਣਾ ਆਪ ਕਰੀਦਾ ਜੀ। ਜੇ ਕਿਸੇ ਕੋਲ ਟਰੈਕਟਰ ਵੱਡਾ ਆ, ਉੱਥੋਂ ਸਬਸਿਡੀਆਂ ਤੋਂ ਮਿਲਦੇ, ਦੂਜੇ ਸੋਸਾਇਟੀਆਂ 'ਚੋਂ ਮਿਲ ਜਾਂਦਾ ਸਮਾਨ, ਉੱਥੋਂ ਲਿਆ ਕੇ ਤੁਸੀਂ ਵਰਤ ਲਓ। ਵੀ ਨਹੀਂ ਲੈ ਸਕਦੇ ਤਾਂ ਉਹ ਵਰਤ ਕੇ ਤਾਂ ਤੁਸੀਂ ਵੀ 2-4 ਘੰਟੇ ਲਈ, 5 ਘੰਟੇ ਲਈ ਅਗਲੇ ਦੇ ਦਿੰਦੇ ਆ, ਜਿੰਨਾ ਚਿਰ ਮਰਜ਼ੀ ਲਿਆਓ, ਤਾਂ ਉਹ ਲਿਆ ਕੇ ਵਰਤ ਕੇ ਤਾਂ ਵਧੀਆ ਆਪਣਾ ਟਾਈਮ ਪਾਸ ਕਰ ਸਕਦਾ ਜੀ ਛੋਟਾ ਜ਼ਿਮੀਂਦਾਰ ਵੀ। ਜਿਹੜੇ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ, ਮੇਰੇ ਭਰਾਵਾਂ ਨੂੰ ਇਹ ਸੁਨੇਹਾ ਆ ਵੀ ਖੇਤੀ ਮਨ ਲਾ ਕੇ ਕਰੋ ਜੇ ਕਰਨੀ ਤਾਂ, ਜੇ ਵਧੀਆ ਮਨ ਲਾ ਕੇ ਕਰੋ, ਆਪਾਂ ਨੂੰ ਚਾਰ ਪੈਸੇ ਬਚਦੇ ਆ ਜੇ ਆਪਾਂ ਮਨ ਲਾ ਕੇ ਕਰਾਂਗੇ ਤਾਂ। ਜੇ ਆਪਾਂ ਉੱਦਾਂ ਹੀ ਬਈ ਮੋਟਰਸਾਈਕਲ 'ਤੇ ਆ ਗਿਆ, ਗੇੜੀ ਕੱਢ ਗਿਆ ਵੀ ਹੋ ਗਿਆ ਆਪਣਾ ਕੰਮ ਬਸ ਠੀਕ ਹੈ, ਇੱਦਾਂ ਨਹੀਂ ਖੇਤੀਆਂ ਹੁੰਦੀਆਂ। ਮੇਰੇ ਭਰਾਵਾਂ ਨੂੰ ਬੇਨਤੀ ਆ ਵੀ ਮਨ ਲਾ ਕੇ ਖੇਤੀ ਕਰੋ, ਬਹੁਤ ਕੁਛ ਆਪਾਂ ਨੂੰ ਬਚਦਾ ਜੇ ਆਪਾਂ ਮਨ ਲਾ ਕੇ ਕਰੀਏ, ਜੇ ਆਪਾਂ ਆਪ ਹੱਥੀਂ ਕੰਮ ਕਰੀਏ। ਜੇ ਆਪਾਂ ਕਹਿ ਦਈਏ ਵੀ ਬੰਦਿਆਂ ਦੇ ਹੱਥ ਕੰਮ, ਫੇਰ ਨਹੀਂ ਆਪਾਂ ਨੂੰ ਕੁਛ ਬਚਣਾ। ਫੇਰ ਮੋਟਰ ਚੱਲ ਗਈ ਤੇ ਚਾਹੇ ਨਹੀਂ ਚੱਲ ਗਈ, ਫੇਰ ਆਪਣਾ ਇਹ ਕੁਛ ਹੋਣਾ ਆ। ਵੀ ਮਨ ਲਾ ਕੇ ਖੇਤੀ ਕਰੋ, ਆਪ ਕਰੋ, ਹੱਥੀਂ ਕਰੋ।
ਸਿੱਧੀ ਬਿਜਾਈ ਵਾਲੀ ਦੇ ਵਿੱਚ ਜਿਹੜੇ ਪੌਦਿਆਂ ਦੀ ਜਿਹੜੀ ਪੋਪੂਲੇਸ਼ਨ ਹੁੰਦੀ ਹੈ ਯੂਨੀਫਾਰਮ ਹੁੰਦੀ ਹੈ, ਇਕਸਾਰ ਹੁੰਦੀ ਹੈ, ਹਵਾ ਬਿਲਕੁਲ ਵਧੀਆ ਪੈਂਦੀ ਹੈ ਬੂਟਿਆਂ ਦੇ ਵਿੱਚ ਅਤੇ ਕੀੜੇ ਮਕੌੜੇ ਦੀ ਜਿਹੜੀ ਮਤਲਬ ਕਿ ਅਟੈਕ ਹੁੰਦਾ ਉਹਦੇ 'ਤੇ ਘੱਟ ਹੁੰਦਾ ਹੈਗਾ ਅਤੇ ਉਹਦੇ ਕਰਕੇ ਕਿਸਾਨਾਂ ਨੂੰ ਘੱਟ ਖਰਚੇ ਕਰਨੇ ਪੈਂਦੇ ਆ ਰੇਹਾਂ ਸਪਰੇਆਂ 'ਤੇ। ਅਤੇ ਇਸ ਤੋਂ ਇਲਾਵਾ ਜਿਹੜਾ ਮੱਕੀ ਦੀ ਕਾਸ਼ਤ ਕਰ ਰਹੇ ਨੇ ਕਿਸਾਨ, ਉਹ ਮੱਕੀ ਦੀ ਕਾਸ਼ਤ ਕਰਨ ਵਾਲੇ ਕਿਸਾਨਾਂ ਦੀ ਜਿਹੜੀ ਜ਼ਮੀਨ ਦੀ ਸਿਹਤ ਹੈਗੀ ਹੈ, ਮੱਕੀ ਦੀ ਜੜ੍ਹਾਂ ਡੂੰਘੀਆਂ ਹੋਣ ਕਰਕੇ ਮਿੱਟੀ ਦਾ ਜਿਹੜਾ ਸਟਰਕਚਰ ਹੈਗਾ ਉਹ ਵਧੀਆ ਹੋ ਰਿਹਾ, ਉਹ ਔਰਗੈਨਿਕ ਮਾਦਾ ਵੱਧ ਰਿਹਾ ਮਿੱਟੀ ਦੇ ਵਿੱਚ ਅਤੇ ਹੋਰ ਤੱਤਾਂ ਦੀ ਜਿਹੜੀ ਘਾਟ ਆਉਂਦੀ ਸੀਗੀ ਉਹ ਹੁਣ ਖਤਮ ਹੋ ਰਹੀ ਹੈ ਅਤੇ ਆਉਣ ਵਾਲੀ ਫਸਲ ਦੇ ਵਿੱਚ ਉਹ ਆਪਾਂ ਨੂੰ ਤੱਤਾਂ ਦੀ ਸਪਰੇਆਂ ਨਹੀਂ ਕਰਨੀਆਂ ਪੈਂਦੀਆਂ ਅਤੇ ਉਹਦੇ ਮਤਲਬ ਕਿ ਬਹੁਤ ਜ਼ਿਆਦਾ ਬਚਤ ਹੁੰਦੀ ਹੈ, ਵਿੱਤੀ ਬਚਤ ਹੁੰਦੀ ਹੈ।
ਜੇ ਮੈਂ ਗੱਲ ਕਰਾਂ ਮੱਕੀ ਦੇ ਦੋਗਲੇ ਬੀਜ ਉਤਪਾਦਨ ਦੀ, ਉਹਦੇ ਲਈ ਵੀ ਆਪਣੇ ਕਿਸਾਨ ਵੀਰ ਜਾਂ ਨੌਜਵਾਨ ਅੱਗੇ ਆ ਸਕਦੇ ਨੇ, ਕਿਉਂਕਿ ਜਿਹੜਾ ਮੱਕੀ ਦਾ ਦੋਗਲਾ ਬੀਜ ਆ ਇਹਦੇ ਤੋਂ ਬਥੇਰਾ ਮੁਨਾਫਾ ਕਮਾਇਆ ਜਾ ਸਕਦਾ ਹੈ। ਦੋਗਲੇ ਬੀਜ ਵਿੱਚ ਹੁੰਦਾ ਕੀ ਆ, ਇੱਕ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ, ਇੱਕ ਮੇਲ ਲਾਈਨ ਹੁੰਦੀ ਹੈ, ਇੱਕ ਫੀਮੇਲ ਲਾਈਨ ਹੁੰਦੀ ਹੈ। ਆਪਾਂ ਖੇਤ ਦੇ ਵਿੱਚ ਉਹ ਲਾ ਦਿੰਦੇ ਹਾਂ। ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਕਿ ਆਪਾਂ ਜਿਹੜੀ ਮੇਲ ਲਾਈਨ ਹੈਗੀ ਆ ਜਾਂ ਜਿਹੜੀ ਫੀਮੇਲ ਲਾਈਨ ਹੈਗੀ ਆ, ਉਹਦੇ ਆਪਣੇ ਬਾਬੂ ਜੰਡੇ ਤੋੜਨੇ ਆ। ਉਹਦੇ ਬਾਬੂ ਜੰਡੇ ਤੋੜ ਕੇ ਆਪਾਂ ਕੋਸ਼ਿਸ਼ ਕਰਦੇ ਹਾਂ ਜਿਹੜੀ ਮੇਲ ਲਾਈਨ ਹੈਗੀ ਆ ਉਹਦਾ ਜਿਹੜਾ ਪਰਾਗਣ ਹੈਗਾ ਵਾ ਉਹ ਫੀਮੇਲ ਲਾਈਨ ਦੇ ਵਿੱਚ ਜਾਇਆ ਜਾਵੇ। ਜਦੋਂ ਇਸ ਤੋਂ ਬਾਅਦ ਆਪਣਾ ਜਿਹੜਾ ਬੀਜ ਤਿਆਰ ਹੋ ਜਾਂਦਾ ਤਾਂ ਆਪਣੇ ਖੇਤ, ਆਪਣੇ ਕਿੱਲੇ ਦੇ ਵਿੱਚੋਂ ਲਗਭਗ 10 ਕੁਆਂਟਲ ਦੇ ਕਰੀਬ ਦੋਗਲਾ ਬੀਜ ਜਿਹੜਾ ਹੈਗਾ ਵਾ ਉਹ ਤਿਆਰ ਹੋ ਜਾਂਦਾ ਵਾ। ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਤਾਂ 60-70 ਰੁਪਏ ਤੋਂ ਲੈ ਕੇ ਇਹ ਬੀਜ ਵਿਕ ਸਕਦਾ। ਜੇ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਉਹਨੂੰ ਗ੍ਰੇਡ ਕਰ ਲੈਂਦੇ ਹੋ ਤਾਂ ਕਈ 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 ਥਾਂ ਦੇ ਵਿੱਚ ਇਹ ਜਿਹੜਾ ਬੀਜ ਹੈਗਾ ਦੋਗਲਾ ਬੀਜ ਆ ਮੱਕੀ ਦਾ, ਇਹ 150 ਤੋਂ ਲੈ ਕੇ 200 ਰੁਪਏ ਕਿੱਲੋ ਵੀ ਵਿਕ ਜਾਂਦਾ। ਉਸ ਹਿਸਾਬ ਨਾਲ ਜੇ ਆਪਾਂ ਗੱਲ ਕਰੀਏ ਤਾਂ ਕਈ ਵਾਰ ਮੱਕੀ ਦੇ ਖੇਤ ਦੇ ਵਿੱਚੋਂ ਇੱਕ ਕਿੱਲੇ ਦੇ ਵਿੱਚੋਂ 1.5 ਤੋਂ ਲੈ ਕੇ 2 ਲੱਖ ਦੀ ਆਮਦਨ ਵੀ ਆਪਾਂ ਨੂੰ ਹੋ ਸਕਦੀ ਹੈ। ਇਹਦੇ ਵਿੱਚ ਆਪਾਂ ਇੱਕ ਹੋਰ ਕੋਸ਼ਿਸ਼ ਕਰ ਸਕਦੇ ਹਾਂ ਕਿ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਕੋਲ ਆ ਕੇ ਟ੍ਰੇਨਿੰਗ ਲੈ ਕੇ ਇੱਕ ਕਿਸਾਨ ਦਾ ਸਮੂਹ ਬਣਾ ਕੇ ਆਪਾਂ ਇੱਕ ਏਰੀਏ ਦੇ ਵਿੱਚ ਸਾਰਾ ਜਿਹੜਾ ਸਮੂਹ ਬਣਾ ਕੇ ਉੱਥੇ ਮੱਕੀ ਦਾ ਜਿਹੜਾ ਦੋਗਲਾ ਬੀਜ ਉਹਦਾ ਉਤਪਾਦਨ ਕਰ ਸਕਦੇ ਹਾਂ, ਕਿਉਂਕਿ ਜਿਹੜਾ ਮੱਕੀ ਦਾ ਦੋਗਲੇ ਬੀਜ ਦਾ ਜਿਹੜੀ ਇਕਨੋਮਿਕਸ ਆ ਉਹ ਕਿਸੇ ਪਾਸਿਓਂ ਵੀ ਝੋਨੇ ਤੋਂ ਘੱਟ ਨਹੀਂ ਹੈਗੀ। ਦੂਜੀ ਗੱਲ ਜੇ ਆਪਾਂ ਗੱਲ ਕਰੀਏ, ਆਪਾਂ ਜਦੋਂ ਦੋਗਲਾ ਬੀਜ ਉਤਪਾਦਨ ਕਰਦੇ ਹਾਂ, ਜਿਹੜੀ ਆਪਣੀ ਫੀਮੇਲ ਲਾਈਨ ਹੈਗੀ ਉਹ ਤਾਂ ਆਪਾਂ ਬੀਜ ਦੇ ਲਈ ਰੱਖ ਲਈ, ਪਰ ਜਿਹੜੀ ਮੇਲ ਲਾਈਨ ਹੈਗੀ ਆ ਜਿਹੜੀ ਆਪਾਂ ਨੂੰ 3 ਤੋਂ ਲੈ ਕੇ 4 ਕੁਇੰਟਲ ਇੱਕ ਕਿੱਲੇ ਦੇ ਵਿੱਚੋਂ ਨਿਕਲ ਆਉਂਦੀ ਹੈ, ਉਹਦਾ ਆਪਾਂ ਆਟਾ ਤਿਆਰ ਕਰ ਸਕਦੇ ਹਾਂ, ਕਿਉਂਕਿ ਜਿਹੜਾ ਮੇਲ ਲਾਈਨ ਆ ਉਹਦਾ ਆਟੇ ਦੀ ਜਿਹੜੀ ਕੁਆਲਿਟੀ ਹੈਗੀ ਆ ਉਹ ਬਹੁਤ ਵਧੀਆ ਤਿਆਰ ਹੁੰਦੀ ਹੈ। ਇਸ ਕਰਕੇ ਜਿਹੜਾ ਮੱਕੀ ਦਾ ਜਿਹੜਾ ਬੀਜ ਉਤਪਾਦਨ ਹੈ ਉਹ ਇੱਕ ਬਹੁਤ ਵਧੀਆ ਧੰਦਾ ਹੈ, ਜਿਹਦੇ ਨਾਲ ਆਪਾਂ ਆਪਣੀ ਜਿਹੜੀ ਖੇਤੀ ਹੈਗੀ ਆ ਉਹਦੀ ਆਮਦਨ ਵਧਾ ਸਕਦੇ ਹਾਂ। ਕਿਸਾਨ ਵੀਰੋ, ਅੱਜ ਕੱਲ੍ਹ ਤੁਸੀਂ ਇੱਕ ਹੋਰ ਗੱਲ ਵੀ ਸੁਣੀ ਹੋਣੀ ਹੈ ਕਿ ਪੰਜਾਬ ਦੇ ਵਿੱਚ ਬਹੁਤ ਜਗ੍ਹਾ ਦੇ ਵਿੱਚ ਮੱਕੀ ਉੱਤੇ ਫਾਲ ਆਰਮੀ ਵਰਮ ਦਾ ਹਮਲਾ ਹੋਣ ਲੱਗ ਪਿਆ ਹੈ। ਇਹਦੇ ਲਈ ਜ਼ਰੂਰੀ ਕੀ ਹੈ, ਜਿਹੜੀ ਆਪਣੀ ਪਕਾਵੀਂ ਮੱਕੀ ਹੈ ਉਹਦੀ ਬਿਜਾਈ ਜੂਨ ਦੇ ਵਿੱਚ ਵਿੱਚ ਖਤਮ ਕਰ ਲੈਣੀ ਚਾਹੀਦੀ ਹੈ, ਅਤੇ ਜਿਹੜੀ ਆਪਣੀ ਚਾਰੇ ਵਾਲੀ ਮੱਕੀ ਹੈ ਉਹਦੀ ਵੀ ਜਿਹੜੀ ਬਿਜਾਈ ਹੈਗੀ ਆ ਉਹ 15 ਅਗਸਤ ਤੋਂ ਲੇਟ ਨਹੀਂ ਕਰਨੀ ਚਾਹੀਦੀ, ਕਿਉਂਕਿ ਜੇ ਆਪਾਂ ਲੇਟ ਕਰਦੇ ਹਾਂ ਤਾਂ ਇਹਨਾਂ ਦੋਵਾਂ ਜਗ੍ਹਾ 'ਤੇ ਵੇਖਿਆ ਗਿਆ ਕਿ ਜਿਹੜਾ ਫਾਲ ਆਰਮੀ ਵਰਮ ਹੈਗਾ ਵਾ ਉਹਦਾ ਜਿਹੜਾ ਹਮਲਾ ਉਹ ਵੱਧ ਹੁੰਦਾ। ਜੇ ਆਪਾਂ ਚਾਰੇ ਦੀ ਗੱਲ ਕਰੀਏ ਤਾਂ ਆਪਾਂ ਜਦੋਂ ਚਾਰੇ ਦੇ ਵਿੱਚ ਅਸੀਂ 30 ਕਿਲੋ ਸਿਫਾਰਿਸ਼ ਕਰਦੇ ਹਾਂ ਕਿੱਲੇ ਦੇ ਵਿੱਚ ਬੀਜ ਦੀ, ਅਤੇ ਇਸ ਤੋਂ ਵੱਧ ਬੀਜ ਜੇ ਆਪਾਂ ਬੀਜਦੇ ਹਾਂ ਕਣਕ ਆਪਣੀ ਖੇਤਾਂ ਦੇ ਵਿੱਚ ਤਾਂ ਫਾਲ ਆਰਮੀ ਵਰਮ ਦਾ ਜਿਹੜਾ ਹਮਲਾ ਹੈਗਾ ਵਾ ਉਹ ਵੱਧ ਦੇਖਣ ਨੂੰ ਮਿਲਿਆ। ਦੂਜੀ ਗੱਲ ਆਪਾਂ ਕੀ ਕਰ ਸਕਦੇ ਹਾਂ ਕਿ ਆਪਾਂ ਜਿਵੇਂ ਮੱਕੀ ਦੇ ਚਾਰੇ ਨਾਲ ਆਪਾਂ ਰਲਵੀਂ ਚਾਰੇ ਦੀ ਫਸਲ ਬੀਜ ਸਕਦੇ, ਜਿਵੇਂ ਰਵਾਂ ਹੈਗੇ ਆ, ਉਹ ਆਪਾਂ ਮੱਕੀ ਦੇ ਨਾਲ ਰਲਾ ਸਕਦੇ ਹਾਂ। ਇਹਨਾਂ ਚੀਜ਼ਾਂ ਦੇ ਨਾਲ ਕੀ ਹੁੰਦਾ ਵਾ, ਜਿਹੜਾ ਫਾਲ ਆਰਮੀ ਵਰਮ ਆ ਉਹਦਾ ਜਿਹੜਾ ਖਤਰਾ ਹੈਗਾ ਵਾ ਉਹ ਘੱਟ ਜਾਂਦਾ। ਦੂਜੀ ਗੱਲ, ਆਪਾਂ ਨੂੰ ਜਦੋਂ ਮੱਕੀ ਲਾਉਣੇ ਆ ਸਾਉਣੀ ਦੀ, ਆਪਾਂ ਨੂੰ ਸਮੇਂ-ਸਮੇਂ ਤੇ ਫਸਲ ਦਾ ਨਿਰੀਖਣ ਕਰਨਾ ਚਾਹੀਦਾ ਵਾ। ਆਪਾਂ ਨੂੰ ਇਹਦੇ ਵਿੱਚ ਹਫ਼ਤੇ-ਹਫ਼ਤੇ ਦੇ ਵਕਫੇ ਤੇ ਫਸਲ ਦਾ ਨਿਰੀਖਣ ਕਰਨਾ ਚਾਹੀਦਾ।
ਮੇਰਾ ਨਾਮ ਸਤਨਾਮ ਸਿੰਘ ਹੈ ਜੀ, ਪਿੰਡ ਉਦੋਪੁਰ। ਪਹਿਲਾਂ ਟਰੈਕਟਰ ਨਹੀਂ ਹੁੰਦੇ ਸੀਗੇ, ਬਲਦ ਹੁੰਦੇ ਸੀਗੇ ਜੀ। ਬਲਦਾਂ ਨਾਲ ਖੇਤੀ ਕਰਦੇ ਰਹੇ ਹਾਂ ਅਸੀਂ। ਠੀਕ ਆ, ਖੇਤੀ ਵਧੀਆ ਹੁੰਦੀ ਸੀਗੀ। ਉਹ ਖੇਤੀ ਹੁਣ ਦੀ ਖੇਤੀ ਨਾਲੋਂ ਵਧੀਆ ਸੀਗੀ ਖੇਤੀ ਜੀ। ਉਹ ਖੇਤੀ ਜਿਹੜੀ ਆ, ਖਰਚਾ ਘੱਟ ਸੀਗਾ ਉਸ ਖੇਤੀ 'ਤੇ ਅਤੇ ਵਧੀਆ ਖੇਤੀ ਹੁੰਦੀ ਸੀਗੀ ਉਹ। ਹੁਣ ਖੇਤੀਆਂ ਦੇ ਖਰਚੇ ਬਹੁਤ ਆਉਂਦੇ ਆ ਜੀ। ਕਿਸਾਨਾਂ ਨੂੰ ਆਪ ਆਪ ਕੰਮ ਕਰਨਾ ਚਾਹੀਦਾ, ਨਿਰਾ ਗੋਚਰੇ ਬੰਦੇ ਦੇ ਨਾ ਕੰਮ ਛੱਡੋ। ਬਈ ਅੱਜ ਕੱਲ੍ਹ ਦੀ ਪੀੜ੍ਹੀ ਆ ਜਿਹੜੀ ਆ, ਬਈ ਪੀੜ੍ਹੀ ਨੂੰ ਕੰਮ ਕਰਨਾ ਚਾਹੀਦਾ, ਨੌਜਵਾਨਾਂ ਨੂੰ ਆਪ ਕੰਮ ਕਰੋ, ਬਈ ਬੰਦਿਆਂ ਦੇ ਮਗਰ ਜਾਓ, ਕੰਮ ਕਰਾਓ, ਕਹਿ ਕੇ ਕਰਾਓ, ਬਈ ਫੇਰ ਤਾਂ ਕਾਮਯਾਬੀ ਆ। ਜੇ ਹੁਣ ਆਪਾਂ ਗੇੜਾ ਕੱਢ ਕੇ ਆ ਜਾਂਦੇ ਆ, ਫੇਰ ਕੋਈ ਕਾਮਯਾਬੀ ਨਹੀਂ ਗੀ ਖੇਤੀ। ਛੋਟੇ ਕਿਸਾਨ ਨੂੰ ਆ ਜਿਹੜਾ ਸਮਾਨ ਲੈਣਾ ਬਹੁਤ ਔਖਾ ਹੈ ਵਿਚਾਰੇ ਨੂੰ, ਬਈ ਸਬਸਿਡੀ ਚਾਹੀਦੀ ਆ, ਬਈ ਜਾਂ ਇੱਥੋਂ ਸੋਸਾਇਟੀਆਂ ਤੋਂ ਕਿਰਾਏ 'ਤੇ ਲਿਆਵੇ, ਕਿਰਾਏ 'ਤੇ ਲਿਆ ਕੇ ਕਰੇ। ਪਾਣੀ ਦਾ ਜੀ ਠੀਕ ਆ, ਹੁਣ ਪਾਣੀ ਘਟਦਾ ਜਾਂਦਾ, ਦਿਨੋਂ ਦਿਨ ਘਟੀ ਜਾਂਦਾ, ਮੋਟਰਾਂ ਦਾ ਪਾਣੀ ਘਟੀ ਜਾਂਦਾ। 140 40 50 50 ਫੁੱਟ 'ਤੇ ਮੋਟਰਾਂ ਚੱਲ ਗਈਆਂ।
ਸੁਖਵਿੰਦਰ ਸਿੰਘ ਜੀ, ਪਿੰਡ ਉਦੋਪੁਰ ਜੀ। ਅਸੀਂ 100 100 100 ਖੇਤ ਦੀ ਖੇਤੀ ਕਰਦੇ ਹਾਂ ਜੀ। ਕੁਛ ਝੋਨਾ ਲੱਗਾ ਜੀ ਅਤੇ ਕੁਛ ਮੱਕੀ ਬੀਜੀ ਹੈ ਜੀ। ਹਾਂਜੀ, ਤਾਂ ਸਾਰੇ ਜ਼ਿਮੀਂਦਾਰਾਂ ਨੂੰ ਇਹ ਹੈ ਜੀ, ਜ਼ਮੀਨ ਲੇਜ਼ਰ ਕਰਕੇ ਜ਼ਮੀਨ ਮਿੱਟੀ ਟੈਸਟ ਕਰਾਉਣੀ ਚਾਹੀਦੀ ਜੀ, ਤਾਂ ਫਿਰ ਫਸਲ ਬੀਜਣੀ ਚਾਹੀਦੀ ਹੈ ਜੀ। ਅਤੇ ਉਹ ਆਪਣਾ ਪਾਣੀ ਦੀ ਥੋੜ੍ਹੀ ਬਚਤ ਹੋ ਜਾਂਦੀ ਜ਼ਮੀਨ ਲੇਜ਼ਰ ਕੀਤੀ ਹੋਵੇ ਜੀ। ਨਹੀਂ ਤਾਂ ਇੱਥੇ ਉੱਚੀ ਨੀਵੀਂ ਹੋਵੇ, ਇੱਕ ਪਾਸਾ ਡੁੱਬ ਜਾਂਦਾ, ਦੂਜਾ ਪਾਸਾ ਸੁੱਕਾ ਰਹਿ ਜਾਂਦਾ ਜੀ। ਇਹ ਸਾਰੀ ਜ਼ਮੀਨ ਲੇਜ਼ਰ ਕਰੀਦੀ ਹੈ ਜੀ, ਫਿਰ ਫਸਲ ਬੀਜੀ ਦੀ ਹੈ।
ਨੌਜਵਾਨਾਂ ਨੂੰ ਮੇਰਾ ਇਹੀ ਸੰਦੇਸ਼ ਹੈ ਕਿ ਤੁਸੀਂ ਇੱਥੇ ਸਾਡੇ ਸਕਿੱਲ ਨਵਾਂ ਸਿੱਖੋ, ਨਵੀਂ ਖੇਤੀ ਬਾਰੇ ਕੀ ਕੀ ਹੋ ਰਿਹਾ। ਜਿਹੜੇ ਅੱਜ ਕੱਲ੍ਹ ਤੁਸੀਂ ਮੋਬਾਈਲ ਵਿੱਚ ਦੇਖਿਆ ਹਰ ਚੀਜ਼ ਦਾ, ਮੈਂ ਦੇਖਿਆ ਮੋਬਾਈਲ ਵਿੱਚ ਬਹੁਤ ਸਾਰੀਆਂ ਚੀਜ਼ਾਂ ਦੀ ਇਨਫੋਰਮੇਸ਼ਨ ਹੋਈ ਹੈ, ਲੇਕਿਨ ਖੇਤੀ ਬਾਰੇ ਵੀ ਨਵੀਆਂ ਨਵੀਆਂ ਚੀਜ਼ਾਂ ਜਾਣਕਾਰੀ। ਯੂਨੀਵਰਸਿਟੀ ਆਓ, ਨੌਜਵਾਨਾਂ ਨੂੰ ਸਕਿੱਲ ਡਿਵੈਲਪਮੈਂਟ ਵਿੱਚ ਸਟਾਰਟਅਪ ਸਟਾਰਟ ਹੋ ਰਹੇ ਨੇ, ਫਰੂਟਸ ਤੋਂ ਆਪਾਂ ਕਿਹੜੀ ਕਿਹੜੀਆਂ ਚੀਜ਼ਾਂ ਬਣਾ ਸਕਦੇ ਹਾਂ, ਪ੍ਰੋਸੈਸਿੰਗ ਪਲਾਂਟ। ਮੈਂ ਇੱਕ ਬੜਾ ਮੈਨੂੰ ਖੁਸ਼ੀ ਹੈ, ਇੱਕ ਜ਼ਿਮੀਂਦਾਰ ਨੇ ਕੋਟਕਪੂਰੇ ਕਿਸਾਨ ਨੌਜਵਾਨ ਨੇ ਇੱਕ ਕੁਲਫੀਆਂ ਬਣਾਉਣ ਲੱਗ ਗਿਆ ਉਹ ਆਪਣੇ ਗੰਨੇ ਦੇ ਰਸ ਤੋਂ, ਔਰ ਉਹ ਪਿੰਡਾਂ 'ਚ ਲੋਕ ਲੈ ਕੇ ਜਾ ਰਹੇ। ਮੈਂ ਕਹਿਣ ਦਾ ਮਕਸਦ ਹੈ ਵੀ ਨਵੀਆਂ ਚੀਜ਼ਾਂ, ਯੂਥ ਨੂੰ ਨਵੀਂ ਨਵੀਂ ਚੀਜ਼ਾਂ, ਇਨੋਵੇਸ਼ਨ ਸਿੱਖਣੀਆਂ ਚਾਹੀਦੀਆਂ ਔਰ ਆਉਣ ਵਾਲੇ ਸਮੇਂ 'ਚ ਬਹੁਤ ਵਧੀਆ ਕਰਨਾ। ਬਾਹਰ ਦਾ ਜਿਹੜਾ ਉਹ ਇੱਥੇ ਹੀ ਬਾਹਰ ਬਣ ਸਕਦਾ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਲੋਕ ਇੱਥੇ ਹੀ ਆ ਕੇ ਕਹਿੰਦੇ ਜੀ ਸਾਡਾ ਤਾਂ ਇੱਥੇ ਹੀ ਕੈਨੇਡਾ, ਸਾਡਾ ਇੱਥੇ ਹੀ ਸਭ ਕੁਝ ਹੈ। ਮੈਂ ਦੇਖਿਆ ਵੀ ਜਿਹੜੇ ਆਪਣੇ ਇੱਥੇ ਦਾ ਯੂਥ ਹੈ, ਉਹ ਹੁਣ ਬਹੁਤ ਜ਼ਿਆਦਾ ਆਪਣਾ ਇੰਟਰਸਟ ਲੈਣ ਲੱਗ ਗਿਆ। ਜੋ ਬਾਹਰਲੇ ਦੇਸ਼ਾਂ ਤੋਂ ਹੁਣ ਆਪਣੇ ਪੰਜਾਬ ਵਿੱਚ ਹੀ ਬਹੁਤ ਸਾਰੀ ਤਰੱਕੀ ਕਰਨ ਵਾਸਤੇ, ਉਹ ਆਪਣਾ ਕੰਮ ਇੱਥੇ ਹੀ ਕਰਨ ਵਾਸਤੇ ਬਹੁਤ ਕੁਛ ਇੱਥੇ ਵੀ ਹੁਣ ਯੂਨੀਵਰਸਿਟੀ ਅੱਜ ਬਹੁਤ ਸਾਰੇ ਸਿੱਖਣ ਵਾਸਤੇ ਸਕਿੱਲ ਡਿਵੈਲਪਮੈਂਟ ਵਿੱਚ ਸਟੂਡੈਂਟ ਆਏ ਹੋਏ ਨੇ। ਉਹ ਇਹੀ ਪੰਜਾਬ ਦੀ ਤਰੱਕੀ ਕਿਵੇਂ ਕਰ ਸਕਦੇ ਆ, ਕਿਵੇਂ ਉਹ ਕੰਮ ਖੋਲ੍ਹ ਸਕਦੇ ਆ, ਕਿਵੇਂ ਘਰ ਵਿੱਚ ਉਹ ਆਪਣੇ ਇਹੋ ਜਿਹੇ ਧੰਦੇ ਕਰ ਸਕਦੇ ਵੀ ਬਾਹਰ ਜਾਣ ਦੀ ਲੋੜ ਨਾ ਪਵੇ, ਕਿਸ ਤਰ੍ਹਾਂ ਵਧੀਆ ਖੇਤੀ ਕਰ ਸਕਦੇ ਆ, ਉਹ ਇੱਥੇ ਹੁਣ ਸਿੱਖਣ ਆਉਂਦੇ ਆ। ਸਕਿੱਲ ਡਿਵੈਲਪਮੈਂਟ 'ਚ ਬਹੁਤ ਸਾਰੇ ਜਿਹੜਾ ਯੂਥ ਹੈ ਉਹ ਹੁਣ ਆਪਣਾ ਇੱਥੇ ਹੀ ਪੰਜਾਬ ਵਿੱਚ ਬਹੁਤ ਕੁਝ ਸਿੱਖਣ ਨੂੰ ਉਹਨੂੰ ਮਿਲ ਰਿਹਾ, ਚਾਹੇ ਉਹ ਬਿਸਕੁਟ ਬਣਾਊਗਾ, ਪ੍ਰੋਸੈਸਿੰਗ ਪਲਾਂਟ ਹੈ, ਚਾਹੇ ਉਹ ਫਰੂਟਸ ਦਾ ਕੰਮ ਕਰਦਾ ਜਾਂ ਉਹ ਕਿਸੇ ਤਰ੍ਹਾਂ ਦਾ ਵੀ ਕੰਮ ਕਰਦਾ ਜਾਂ ਉਹ ਦਵਾਈਆਂ ਦਾ ਕੰਮ ਕਰਦਾ ਖੇਤੀਬਾੜੀ ਦੀਆਂ। ਔਰ ਬਹੁਤ ਮੈਂ ਦੇਖਿਆ ਹੁਣ ਚਾਹਵਾਨ ਹੈ ਇੱਥੇ ਹੀ ਆਪਣੇ ਪੰਜਾਬ ਵਿੱਚ ਬਹੁਤ ਸੋਹਣਾ ਕੰਮ ਕਰਨ ਲਈ। ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਉਹ ਪੰਜਾਬ ਵੱਲ ਧਿਆਨ ਹੈ ਵੀ ਪੰਜਾਬ ਵਿੱਚ ਜਿਹੜਾ ਯੂਥ ਹੈ ਉਹਨੂੰ ਕਿਵੇਂ ਆਪਣੇ ਨਾਲ ਜੋੜ ਸਕੀਏ। ਇਸ ਤਰ੍ਹਾਂ ਹੀ ਉਪਰਾਲਾ ਬਹੁਤ ਸਾਰੇ ਸਟਾਰਟਅਪ ਸਟਾਰਟ ਹੋ ਰਹੇ ਨੇ ਪੰਜਾਬ ਵਿੱਚ, ਜਿਹੜੇ ਕਿ ਸਟਾਰਟਅਪ ਹੈ ਨੇ ਉਹ ਨਵੇਂ ਕੰਮ ਆਪਾਂ ਕਿਵੇਂ ਸ਼ੁਰੂ ਕਰ ਸਕਦੇ ਹਾਂ, ਸਿੱਖਣਾ ਚਾਹੋਗੇ ਸਟੂਡੈਂਟ ਜਿਹੜੇ ਇੱਥੇ ਦੇ ਯੂਥ ਹੈ ਉਹ ਸਿੱਖਣਾ ਚਾਹੁੰਦਾ, ਇਸੇ ਕਰਕੇ ਉਹ ਤਰੱਕੀ ਦੇ ਰਾਹ 'ਤੇ ਆਊਗਾ। ਜ਼ਿਮੀਂਦਾਰ ਨੇ ਪਿੰਡ ਦੇ ਵੀ, ਜਿਹੜੇ ਇੱਥੇ ਪਿੰਡਾਂ ਦੇ ਆ ਜ਼ਿਮੀਂਦਾਰ, ਉਹਨਾਂ ਦੇ ਵਿੱਚ ਵੀ ਬਹੁਤ ਜ਼ਿਆਦਾ, ਚਾਹੇ ਇੱਥੇ ਕਿਸਾਨ ਮੇਲੇ ਲੱਗਦੇ ਆ ਯੂਨੀਵਰਸਿਟੀ ਵਿੱਚ, ਉੱਥੇ ਇੱਥੇ ਆ ਕੇ ਸਿੱਖਦੇ ਵੀ ਕੋਈ ਨਵੀਂ ਚੀਜ਼ ਪਤਾ ਲੱਗੇ, ਕਿਉਂਕਿ ਬਾਹਰਲੇ ਦੇਸ਼ਾਂ ਤੋਂ ਵੀ ਵਧੀਆ ਹੁਣ ਇੱਥੇ ਕਈ ਕੰਮ ਹੋਣ ਲੱਗ ਗਏ। ਠੀਕ ਹੈ, ਮੈਂ ਬਾਹਰ ਜਾ ਕੇ ਦੇਖਿਆ ਕਈ ਦੇਸ਼ਾਂ ਵਿੱਚ ਜਾ ਕੇ, ਲੇਕਿਨ ਜੋ ਪੰਜਾਬ ਵਿੱਚ, ਪੰਜਾਬ ਇੱਕ ਐਸਾ ਸਟੇਟ ਹੈ, ਇਹ ਪ੍ਰਦੇਸ਼ ਹੈ ਜਿਹੜੇ ਕਿ ਸਾਰੀ ਦੁਨੀਆ ਦੀ ਉਹਦੀ ਨਜ਼ਰ ਹੈ ਕਿ ਇੱਥੇ ਪੰਜਾਬ ਵਿੱਚ ਕੀ ਹੋ ਰਿਹਾ ਔਰ ਪੰਜਾਬ ਦੇ ਵਿੱਚ ਕਿਹੜਾ ਕੰਮ ਜਿਹੜਾ ਉਹ ਵਧੀਆ ਕੀਤਾ ਜਾ ਸਕਦਾ।
ਪੰਜਾਬ ਇੱਕ ਖੇਤੀ ਪ੍ਰਧਾਨ ਰਾਜ ਹੈ, ਜਿਸ ਵਿੱਚ ਖੇਤੀਬਾੜੀ ਨੂੰ ਸਭ ਤੋਂ ਉੱਤਮ ਮੰਨਿਆ ਜਾਂਦਾ ਹੈ। ਖੇਤੀ ਜਿਣਸਾਂ ਦੀ ਕੁਸ਼ਲ ਮੰਡੀਕਰੀ ਅਤੇ ਕਿਸਾਨ ਦੀ ਆਰਥਿਕਤਾ ਨੂੰ ਮਜ਼ਬੂਤ ਬਣਾਉਣ ਲਈ ਖੇਤੀ ਤਕਨੀਕਾਂ ਵਿੱਚ ਵਾਧਾ ਕੀਤਾ ਜਾਣਾ ਬਹੁਤ ਜ਼ਰੂਰੀ ਹੈ। ਅੱਜ ਲੋੜ ਹੈ ਪੰਜਾਬ ਦੀ ਖੇਤੀ ਨੂੰ ਖੁਸ਼ਹਾਲੀ ਵੱਲ ਲੈ ਕੇ ਜਾਇਆ ਜਾਵੇ ਅਤੇ ਕਿਸਾਨ ਨੂੰ ਵਿਕਸਿਤ ਕੀਤਾ ਜਾ ਸਕੇ।